ਇਸ ਮਹੀਨੇ 'ਚ ਸੱਪ ਮਾਰਨਾ ਸਭ ਤੋਂ ਵੱਡਾ ਪਾਪ ਹੈ। ਚੰਗਾ ਸੀਗੇ ਤਾਂ ਵੀ ਤੁਹਾਡੇ ਹੀ ਕੀਤੀ ਕਰਾਈ ਸਾਹਮਣੇ ਆ ਗਈ ਵੀ ਤੁਸੀਂ ਜਿਹੜੀ ਪਿਛਲੇ ਜਨਮ 'ਚ ਤੁਹਾਡੀ ਕੋਈ ਭੁੱਲ ਸੀ ਜਾਂ ਵੱਡ ਵਡੇਰੇ ਦੀ ਭੁੱਲ ਸੀਗੀ, ਉਹ ਦਰਸ਼ਨ ਦੇਣਾ ਹੈ ਤੁਹਾਡੀ ਭੁੱਲ ਚੱਕਣ। ਉਹਨਾਂ ਨੂੰ ਆਪਾਂ ਘਰੇ ਵੜੇ ਦੇਖ ਕੇ ਦੂਜੇ ਕੋਲੋਂ ਮਰਵਾ ਦਿੰਨੇ ਆ, ਤੁਸੀਂ ਉਹਨਾਂ ਨੂੰ ਨਹੀਂ ਮਰਵਾਇਆ, ਤੁਸੀਂ ਆਪਣੇ ਵੱਡ ਵਡੇਰਿਆਂ ਨੂੰ ਦੁਬਾਰਾ ਮਰਵਾ ਕੇ ਆਪਣੇ ਉੱਤੇ ਆਉਣ ਵਾਲੇ ਫਿਰ ਜਨਮ ਦਾ ਪਾਪ ਰੱਖਿਆ। ਜੇ ਹੁਣ ਸੱਪ ਤੁਹਾਡੇ ਘਰੇ ਆਇਆ, ਤੁਸੀਂ ਉਹਨੂੰ ਕੱਚੀ ਲੱਸੀ ਨਹੀਂ ਪਿਆ ਸਕਦੇ, ਤੁਹਾਨੂੰ ਮਾਰਨ ਦਾ ਵੀ ਉਹਨੂੰ ਹੱਕ ਨਹੀਂ ਹੈ।
ਤੁਹਾਡੇ ਤੇ ਸੱਪ ਦਾ ਡੰਗਿਆ ਕੋਈ ਅਸਰ ਨਹੀਂ ਹੁੰਦਾ?
ਨਾ, ਆ ਦੇ ਤਾਜ਼ੇ ਤਾਜ਼ੇ ਹੈ, ਆ ਤਾਜ਼ੇ ਤਾਜ਼ੇ ਹੈ। ਇੱਕ ਇੱਥੇ ਹੋਰ ਹੋਣਾ, ਇੱਕ ਮਿੰਟ, ਉਹ ਤਾਂ ਆ ਲੈ, ਆ ਦੇ।
ਇਹ ਸੱਪ ਦੇ ਡੰਗੇ ਨੇ।
ਹਾਂ, ਸੱਪ ਦੇ ਡੰਗੇ ਨੇ। ਇੱਕ ਮਹੀਨੇ ਦੇ ਅੰਦਰ ਅੰਦਰ ਤੇਈ ਸੱਪ ਮੈਂ ਮੋਟੇ ਵੱਡੇ ਫੜ ਚੁੱਕਾ ਤੇ ਬੱਤੀ ਸੱਪ ਮੈਂ ਨਿੱਕੇ ਨਿੱਕੇ ਦੋ ਦੋ ਫੁੱਟੇ ਬੱਚੇ ਫੜ ਚੁੱਕਾ। ਮੈਨੂੰ ਤਾਂ ਜਿਹਦੇ ਘਰੇ ਸੱਪ ਆਣਾ ਹੈ, ਉਹ ਮੈਨੂੰ ਫੋਨ ਕਰ ਦੇਣ, ਉਹਨਾਂ ਦਾ ਘਰ ਦਾ ਬੰਦਾ ਆ ਕੇ ਲੈ ਜੇ। ਉਹਨਾਂ ਘਰੇ ਇੱਕ ਹੈ ਤੇ ਇੱਕ ਹੈ, ਦੋ ਹੈ ਤੇ ਦੋ ਫੜਨੇ ਆ। ਲੋਕੀ ਕਹਿੰਦੇ ਹਾਂ ਬਈ ਉਹਨਾਂ ਬੱਚਿਆਂ ਦੀ ਜਾਨ ਬਚਾਈ, ਇਹ ਉਹਨਾਂ ਦਾ ਵਹਿਮ ਹੈ। ਮੈਂ ਉਹਨਾਂ ਦੇ ਬੱਚਿਆਂ ਦੀ ਜਾਨ ਨਹੀਂ ਬਚਾਈ, ਮੈਂ ਤਾਂ ਸਿਰਫ ਆਪਣੇ ਨਾਗ ਦੇਵਤਾ ਦੀ ਜਾਨ ਬਚਾਈ, ਜਿਨ੍ਹਾਂ ਨੇ ਕਿਸੇ ਨੂੰ ਕੁਝ ਕਹਿਣਾ ਨਹੀਂ। ਸਾਉਣ ਦੇ ਮਹੀਨੇ ਵਿੱਚ ਜੇ ਕਿਸੇ ਘਰੇ ਸੱਪ ਆ ਜੇ, ਉਸ ਨਾਲ ਚੰਗਾ ਅਗਰ ਤੁਸੀਂ ਕੁਝ ਨਹੀਂ ਕਰ ਸਕਦੇ, ਖਾਲੀ ਦੋਨੋਂ ਹੱਥ ਤਾਂ ਜੋੜ ਸਕਦੇ ਹੋ, ਕਿ ਹੱਥ ਜੋੜਨ ਨੂੰ ਵੀ ਤੁਹਾਡੇ ਪੈਸੇ ਲੱਗਦੇ।
ਅੱਛਾ, ਜਿਵੇਂ ਸੱਪ ਦੀ ਮਿੱਟੀ ਲੱਗ ਜਾਂਦੀ ਹੈ, ਉਸ ਦਾ ਵੀ ਇਲਾਜ ਕਰਦੇ ਹੋ?
ਸਾਰਾ ਕਰਦਾ। ਸੱਪ ਦੀ ਮਿੱਟੀ ਦਾ ਇਲਾਜ ਸਿਰਫ ਤਿੰਨ ਝਾੜੇ ਹੈ। ਪਹਿਲੇ ਝਾੜੇ ਤੇ ਤੁਹਾਨੂੰ ਘਰ ਜਾਂਦੇ ਤੱਕ ਫਰਕ ਪਤਾ ਲੱਗ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਸਾਉਣ ਦੇ ਮਹੀਨੇ ਸ਼ੁਰੂ ਹੋਣ ਵਾਲੇ ਨੇ ਤੇ ਉਸ ਤੋਂ ਪਹਿਲਾਂ ਗੱਲ ਕਰੀਏ ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਨਾਗ ਦੇਵਤਾ ਦਰਸ਼ਨ ਦੇਣ ਜਾਂਦੇ ਨੇ। ਕਈ ਘਰਾਂ ਦੇ ਵਿੱਚ ਕਹਿੰਦੇ ਨੇ ਵੀ ਜਦੋਂ ਨਾਗ ਦੇਵਤਾ ਘਰ ਦੇ ਵਿੱਚ ਪ੍ਰਵੇਸ਼ ਕਰਦੇ ਨੇ ਜਾਂ ਘਰ ਵੱਲ ਤੁਰਦੇ ਨੇ ਤਾਂ ਕਈ ਮਾੜੇ ਸੰਕੇਤ ਵੀ ਹੁੰਦੇ ਨੇ ਤੇ ਕਈ ਚੰਗੇ ਸੰਕੇਤ ਵੀ ਹੁੰਦੇ ਨੇ। ਤਾਂ ਉਸ ਦੀ ਜਾਣਕਾਰੀ ਲੈਣ ਦੇ ਲਈ ਅਸੀਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਕੀਤੀ ਸੀ ਤੇ ਅੱਜ ਫੇਰ ਇਹਨਾਂ ਕੋਲ ਪਹੁੰਚੇ ਹਾਂ ਕਿ ਆਖਰ ਕੀ ਕੁਝ ਕਰਨਾ ਚਾਹੀਦਾ ਜਦੋਂ ਨਾਗ ਦੇਵਤਾ ਜਾਂ ਸੱਪ ਕੋਈ ਵੀ ਜਦੋਂ ਘਰ ਦੇ ਵਿੱਚ ਜਾਂ ਫਿਰ ਕਿਤੇ ਵੀ ਨਜ਼ਰ ਆਉਣ ਤਾਂ ਕੀ ਕੁਝ, ਕਿਉਂਕਿ ਅਕਸਰ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਰਨਾ ਕੀ ਹੈ? ਮੇਰੇ ਨਾਲ ਮੌਜੂਦ ਨੇ ਭਰਤ ਜੀ। ਭਰਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਫਿਰ ਤੋਂ ਇੱਕ ਵਾਰ ਸਿਟੀ ਹੈਡਲਾਈਨਸ 'ਚ।
ਨਮਸਕਾਰ ਬੇਟਾ।
ਠੀਕ ਹੋ?
ਹਾਂਜੀ, ਵਧੀਆ ਵਧੀਆ।
ਸਾਉਣ ਦੇ ਮਹੀਨੇ ਆ ਗਏ ਨੇ ਹੁਣ।
ਹਾਂਜੀ।
ਹੁਣ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਇੱਕ ਇੰਟਰਵਿਊਆਂ ਕੀਤੀਆਂ ਸੀ, ਉਹਦੇ ਵਿੱਚ ਸੱਪ ਤੁਸੀਂ ਫੜਦੇ ਨਜ਼ਰ ਵੀ ਆਏ ਤੇ ਔਰ ਸਾਉਣ ਦੇ ਮਹੀਨੇ ਤਾਂ ਹੁਣ ਨਾਗ ਦੇਵਤਾ ਨੇ ਨਿਕਲਣਾ ਹੈਗਾ, ਘਰਾਂ ਦੇ ਵਿੱਚ ਦਰਸ਼ਨ ਦੇਣੇ ਨੇ, ਤੇ ਕਈ ਕਹਿੰਦੇ ਨੇ ਵੀ ਸੱਪਾਂ ਨੂੰ ਮਾਰਨਾ ਨਹੀਂ ਚਾਹੀਦਾ, ਪਰ ਲੋਕ ਪਹਿਲ ਉਸ ਨੂੰ ਦਿੰਦੇ ਆ। ਵੀ ਕਿਵੇਂ ਦੇਖਦੇ ਹੋ ਕਿ ਸਾਉਣ ਦੇ ਮਹੀਨੇ ਜਦੋਂ ਦਰਸ਼ਨ ਦੇਣ ਦਾ ਕੀ ਕੁਝ ਕਰਨਾ ਚਾਹੀਦਾ?
ਮੈਂ ਤਾਂ ਸਿੱਧੀ ਗੱਲ ਜਾਣਦਾ ਜੀ, ਇਸ ਮਹੀਨੇ 'ਚ ਸੱਪ ਮਾਰਨਾ ਸਭ ਤੋਂ ਵੱਡਾ ਪਾਪ ਹੈ, ਕਿਉਂਕਿ ਸਾਉਣ ਦੇ ਮਹੀਨੇ 'ਚ ਆਪਾਂ ਜਾਂਦੇ ਹਾਂ ਮੰਦਰ, ਭੋਲੇਨਾਥ ਨੂੰ ਕਹਿੰਦੇ ਭੋਲੇਨਾਥ ਕਿਰਪਾ ਕਰੀ, ਧੰਨਵਾਦ ਦੇਈ, ਸਭ ਕੁਝ ਦੇਈ, ਹਰੇਕ ਚੀਜ਼ ਦੀ ਸਾਨੂੰ ਸੁਵਿਧਾ ਦੇਈ, ਖੁਸ਼ੀਆਂ ਦੇਈ। ਮਗਰ ਅੱਜ ਕੱਲ੍ਹ ਦੇ ਲੋਕ ਇਸ ਚੀਜ਼ ਨੂੰ ਨਹੀਂ ਮੰਨਦੇ।
ਮਹਿੰਗਾਈ ਚੱਲੀ ਜਾ ਰਹੀ ਹੈ, ਬੰਦਾ ਥੋੜਾ ਜਿਹਾ ਆਉਂਦਾ, ਘਰ ਦੇ ਕਿਸੇ ਸੱਪ ਵਰਦਾ, ਦੂਜਾ ਬੰਦਾ ਆਉਂਦਾ, ਚੱਕ ਕੇ ਮਾਰ ਦਿੰਦੇ ਆ। ਕੱਲ ਨੂੰ ਪਾਪ ਲੱਗਦਾ ਜਾਂ ਫਿਰ ਬੱਚੇ ਨੂੰ ਡੰਗ ਜਾਂਦਾ, ਉਹ ਚਾਹੇ ਭੱਜੇ ਫਿਰਦੇ ਹਸਪਤਾਲ, ਕੋਈ ਆਂਦਾ ਨਹੀਂ। ਜੇ ਮੇਰੇ ਕੋਲ ਕੋਈ ਆ ਜਾਵੇ, ਮੈਂ ਇਲਾਜ ਕਰਦਾ, ਇੱਕ ਇਲਾਜ ਕਰਾਉਂਦਾ, ਦੂਜੇ ਇਲਾਜ ਮੇਰੇ ਕੋਲ ਆਉਂਦਾ ਨਹੀਂ। ਝਾੜੇ ਕਰਾਉਣ ਬਥੇਰੇ ਆ ਗਏ ਲੋਕੀ ਸੱਪਾਂ ਦੇ, ਇੱਕ ਝਾੜੇ ਤੋਂ ਬਾਅਦ ਆਉਂਦਾ ਨਹੀਂ, ਮੇਰੇ ਤੇ ਭਾਰ ਪੈਂਦਾ। ਇਸ ਲਈ ਮੈਂ ਆਪਣਾ ਫੋਨ ਤੱਕ ਬੰਦ ਹੀ ਕਰਕੇ ਰੱਖਿਆ ਹੋਇਆ।
ਹੂੰ ਕਹਿੰਦੇ ਨੇ ਵੀ ਸੱਪ ਜਦੋਂ ਘਰ ਦੇ ਵਿੱਚ ਕਿਸੇ ਦੇ ਜਾਂਦਾ ਹੈਗਾ ਤਾਂ ਵੀ ਕੋਈ ਨਾ ਕੋਈ ਸੰਕੇਤ ਹੁੰਦਾ ਵਾ ਕਿ ਕਈ ਘਰਾਂ ਦੇ ਵਿੱਚ ਚੰਗਾ ਸੰਕੇਤ ਲੈ ਕੇ ਜਾਂਦੇ ਨੇ ਤੇ ਕਈ ਮਾੜਾ, ਉਹ ਕਿਵੇਂ ਕੀ ਕੁਝ ਹੁੰਦਾ ਹੈ?
ਸੰਕੇਤ ਜਿਹੜਾ ਹੈਗਾ ਚੰਗਾ ਚੰਗਾ ਸੰਕੇਤ ਆ ਵੀ ਤੁਹਾਡੇ ਹੀ ਕੀਤੀ ਕਰਾਈ ਸਾਹਮਣੇ ਆ ਗਈ ਵੀ ਤੁਸੀਂ ਜਿਹੜੀ ਪਿਛਲੇ ਜਨਮ ਵਿੱਚ ਤੁਹਾਡੀ ਕੋਈ ਭੁੱਲ ਸੀ ਜਾਂ ਵੱਡ ਵਡੇਰੇ ਦੀ ਭੁੱਲ ਸੀਗੀ, ਉਹ ਦਰਸ਼ਨ ਦੇਣਾ ਹੈ ਤੁਹਾਡੀ ਭੁੱਲ ਚੱਕਣ। ਉਹਨਾਂ ਨੂੰ ਆਪਾਂ ਘਰੇ ਵੜੇ ਦੇਖ ਕੇ ਦੂਜੇ ਕੋਲੋਂ ਮਰਵਾ ਦਿੰਨੇ ਆ, ਤੁਸੀਂ ਉਹਨਾਂ ਨੂੰ ਨਹੀਂ ਮਰਵਾਇਆ, ਤੁਸੀਂ ਆਪਣੇ ਵੱਡ ਵਡੇਰਿਆਂ ਨੂੰ ਦੁਬਾਰਾ ਮਰਵਾ ਕੇ ਆਪਣੇ ਉੱਤੇ ਆਉਣ ਵਾਲੇ ਫਿਰ ਜਨਮ ਦਾ ਪਾਪ ਰੱਖਿਆ। ਤੇ ਜਿਹੜੀ ਬੁਰੀ ਸੰਕੇਤ ਹੈ, ਬੁਰੀ ਸੰਕੇਤ ਇਸ ਲਈ ਹੈ ਕਿਉਂਕਿ ਆਪਾਂ ਕਿਸੇ ਨੂੰ ਜੇ ਪਾਣੀ ਪਿਆ ਨਹੀਂ ਸਕਦੇ ਤੇ ਕਿਸੇ ਜਾਨ ਲੈਣ ਦਾ ਹੱਕ ਨਹੀਂ ਰੱਖਦੇ।
ਹੂੰ
ਜੇ ਹੁਣ ਸੱਪ ਤੁਹਾਡੇ ਘਰੇ ਆਇਆ, ਤੁਸੀਂ ਉਹਨੂੰ ਕੱਚੀ ਲੱਸੀ ਨਹੀਂ ਪਿਆ ਸਕਦੇ, ਤੁਹਾਨੂੰ ਮਾਰਨ ਦਾ ਵੀ ਉਹਨੂੰ ਹੱਕ ਨਹੀਂ ਹੈ।
ਹੂੰ ਮਤਲਬ ਇਹ ਵੱਡ ਵਡੇਰੇ ਵੀ ਹੁੰਦੇ ਆ ਵੀ ਸੱਪਾਂ ਦੇ ਰੂਪ ਦੇ ਵਿੱਚ ਘਰਾਂ ਦੇ ਵਿੱਚ ਦਰਸ਼ਨ ਦੇਣ ਆਉਂਦੇ?
ਵੱਡ ਵਡੇਰੇ ਹੀ ਹੈ ਜਿਨ੍ਹਾਂ ਦੀ ਖਾਤਰ ਮੈਂ ਬਖਸ਼ ਤੇ ਬੈਠਾ ਸੇਵਾ ਕਰੀ ਜਾਂਦਾ। ਸਾਡੇ ਵੱਡ ਵਡੇਰੇ ਹੈ, ਸਾਡੇ ਖਾਨਦਾਨੀ ਬਖਸ਼ਾਂ ਜੀ, ਸਾਰੀ ਗਲੀ ਖਾਨਦਾਨ ਇਹਨਾਂ ਨੇ ਘੁੰਮੀ ਦਾ। ਕਈ ਵਾਰੀ ਰਾਤ ਨੂੰ ਨੌ ਵਜੇ ਆਓ ਤਾਂ ਨੌ ਵਜੇ ਤੁਸੀਂ ਮੀਡੀਆ ਵੀ ਇਸ ਰੂਮ ਮੇਰੀ ਜਗ੍ਹਾ ਤੇ ਨਹੀਂ ਆ ਸਕਦੀ।
ਹੂੰ ਆ ਇਹ ਵੀ ਸੁਣਿਆ ਹੈਗਾ ਵੀ ਤੁਹਾਡੇ ਇੱਥੇ ਬਹੁਤ ਸਾਰੇ ਜੋੜੇ ਵੀ ਰਹਿੰਦੇ ਨੇ, ਸੱਪ ਵੀ ਰਹਿੰਦੇ ਨੇ, ਤੁਸੀਂ ਉਹਦੇ ਵਿੱਚ ਹੀ ਰਹਿੰਦੇ ਹੋ?
ਮੈਂ ਬਿਲਕੁਲ, ਮੇਰਾ ਸਾਰਾ ਤੇ ਰੂਮ ਦਿਖਾਇਆ ਹੋਇਆ ਸਭ ਕੁਝ, ਮੇਰੇ ਕੋਲ ਵੀਡੀਓ ਪਈ ਹੈ। ਵੀਡੀਓ ਮੈਂ ਕਿਹਾ ਹੁਣ ਫੋਨ ਥੋੜਾ ਜਿਹਾ ਬੰਦ ਕੀਤਾ ਹੋਇਆ ਨਹੀਂ ਹੈਗਾ, ਫੋਨ ਹੁੰਦਾ ਮੈਂ ਵੀਡੀਓ ਦਿਖਾ ਦਿੰਦਾ ਤੁਹਾਨੂੰ ਕੱਢ ਕੇ।
ਹੂੰ
ਆ ਕੱਲ ਮੈਨੂੰ ਦੂਜੇ ਯਾਰ ਦੋਸਤ ਦੇ ਫੋਨ ਤੇ ਫੋਨ ਆਇਆ ਬਿਹਾਰ ਤੋਂ, ਸੱਪ ਲੜ ਗਿਆ ਜੀ। ਉਹਨੇ ਮੈਂ ਕਿਹਾ ਜੀ ਭਾਈ ਸੱਪ ਲੜ ਗਿਆ, ਮੈਨੂੰ ਵੀਡੀਓ ਕਾਲ ਕਰਕੇ ਦਿਖਾ ਦੇ। ਉਹਨੇ ਵੀਡੀਓ ਕਾਲ ਕੀਤੀ, ਵੀਡੀਓ ਕਾਲ ਹੋ ਗਈ ਬਹੱਤਰ ਘੰਟੇ ਲੇਟ। ਜਦੋਂ ਉਹਨੇ ਮੈਂ ਕਿਹਾ ਕੱਚੀ ਲੱਸੀ ਮੂੰਹ 'ਚ ਪਾ, ਕੱਚੀ ਲੱਸੀ ਮੂੰਹ 'ਚ ਪਾਉਣ ਦਾ ਚੋੜ ਹੋਇਆ, ਇੱਕ ਸੈਕਿੰਡ ਬਾਅਦ ਸਾਰਾ ਮੂੰਹ ਤਾਂ ਨਹੀਂ ਜ਼ਹਿਰ ਉਗਲਿਆ ਆ। ਕਿਸੇ ਜਗ੍ਹਾ ਹੀ ਹੈ ਨਹੀਂ ਸੀ ਵੀ ਮੈਂ ਉੱਥੇ ਬਿਹਾਰ ਤਾਂ ਜਾ ਨਹੀਂ ਸਕਦਾ ਵੀ ਮੈਂ ਚੱਲ ਉੱਥੇ ਜਾਂਦਾ। ਉਹਦੇ ਘਰ ਦੇ ਇੱਕ ਮੈਂਬਰ ਨੂੰ ਕਿਹਾ ਵੀ ਭਾਈ ਇੱਦਾਂ ਪਾਠ ਕਰ ਲਾ, ਪਾਠ ਕਰਕੇ ਮੂੰਹ 'ਚ ਲੱਸੀ ਪਾ, ਅਗਰ ਜ਼ਹਿਰ ਨਾ ਹੁੰਦਾ, ਨਾ ਨਿਕਲਦਾ, ਮੈਂ ਉਪਾਅ ਕਰਦਾ ਬਹਿ ਕੇ ਜਾਨ ਬਚਾਉਂਦਾ।
ਮਤਲਬ ਤੁਸੀਂ ਇੱਥੇ ਲੁਧਿਆਣੇ ਬੈਠੇ ਬੈਠੇ ਜੇ ਯੂਪੀ ਬਿਹਾਰ ਦੇ ਵਿੱਚ ਵੀ ਕਿਸੇ ਨੂੰ ਸੱਪ ਡੰਗਦਾ ਤਾਂ ਉਸ ਦਾ ਇਲਾਜ ਕਰ ਦਿੰਦੇ ਹੋ?
ਸੱਪ ਦਾ ਇਲਾਜ ਤਾਂ ਕਰਦਾ ਜੇ ਮੈਨੂੰ ਸਹੀ ਟਾਈਮ ਸਿਰ ਫੋਨ ਆਵੇ।
ਹੂੰ
ਹੁਣ ਤੁਸੀਂ ਬਹੱਤਰ ਘੰਟੇ, ਮੈਂ ਚੌਵੀ ਘੰਟੇ ਦਾ ਟਾਈਮ ਨਾਲ, ਤੁਸੀਂ ਮੈਨੂੰ ਕੋਲ ਬਹੱਤਰ ਘੰਟੇ ਬਾਅਦ ਆਓ, ਫਿਰ ਵੀ ਆਪਣੇ ਨਾਲ ਹਿੰਮਤ ਮਾਰਦਾ ਵੀ ਨਹੀਂ ਯਾਰ ਕੀ ਪਤਾ ਇਹ ਬੰਦੇ ਦਾ ਕੋਈ ਅੰਦਰੋਂ ਜਿਗਰਾ ਮੈਦਾ ਹੋਵੇ, ਥੋੜਾ ਉਹਨੂੰ ਡਾਊਨਲੋਡ ਕਰ ਦਿੰਦਾ ਵੀ ਬੰਦਾ ਮੈਦਾ ਰੱਖ ਜਾਂਦਾ, ਜਿਗਰਾ ਰੱਖਿਆ ਵੀ ਬਚਿਆ ਵਾ।
ਹੂੰ
ਹੱਥ ਬੰਨੇ ਨਹੀਂ ਨਿਕਲਦਾ, ਜਦੋਂ ਇਹ ਭੋਲੇਨਾਥ ਦਾ ਉਹਦੇ ਚ ਚਰਨਾਮਤ ਪਾਈ ਦਾ ਕੱਚੀ ਲੱਸੀ ਦਾ ਗੰਗਾ ਜਲ, ਜੇ ਉਹ ਝੱਗ ਛੱਡਦਾ ਉਸ ਤੋਂ ਤਾਂ ਮੈਂ ਉਹ ਸਿੱਧਾ ਡਾਇਰੈਕਟ ਕਹਿੰਦਾ ਬਈ ਲੈ ਜਾਓ ਉਹਨਾਂ ਨੂੰ।
ਤੁਹਾਡੇ ਤੇ ਸੱਪ ਦਾ ਡੰਗਿਆ ਕੋਈ ਅਸਰ ਨਹੀਂ ਹੁੰਦਾ?
ਨਾ ਆ ਦੇ ਤਾਜ਼ੇ ਤਾਜ਼ੇ ਆ, ਆ ਤਾਜ਼ੇ ਤਾਜ਼ੇ ਆ।
ਹੂੰ
ਇੱਕ ਇੱਥੇ ਹੋਰ ਹੋਣਾ, ਇੱਕ ਮਿੰਟ।
ਉਹ ਤਾਂ ਆ ਲੈ ਆ ਦੇ।
ਹੂੰ ਇਹ ਸੱਪ ਦੇ ਡੰਗੇ ਨੇ।
ਹਾਂ, ਸੱਪ ਦੇ ਡੰਗੇ ਨੇ।
ਹੂੰ
ਜਾਂ ਆਉਣ ਵਾਲੇ ਇੱਕ ਮਹੀਨੇ ਦੇ ਅੰਦਰ ਅੰਦਰ ਤੇਈ ਸੱਪ ਮੈਂ ਮੋਟੇ ਵੱਡੇ ਫੜ ਚੁੱਕਾ ਤੇ ਬੱਤੀ ਸੱਪ ਮੈਂ ਨਿੱਕੇ ਨਿੱਕੇ ਦੋ ਦੋ ਫੁੱਟੇ ਬੱਚੇ ਫੜ ਚੁੱਕਾ।
ਅੱਛਾ, ਸਾਉਣ ਦੇ ਮਹੀਨੇ ਦੇ ਵਿੱਚ ਕਿੰਨੀ ਕੀ ਮਾਤਰਾ ਦੇ ਵਿੱਚ ਤੁਸੀਂ ਸੱਪਾਂ ਨੂੰ ਫੜਦੇ ਆ, ਫਿਰ ਉਹਨੂੰ ਰੈਸਕਿਊ ਕਰਕੇ ਵੀ ਬਾਹਰ ਛੱਡਦੇ ਆ? ਕਿੰਨੇ ਕੇ ਸੱਪ ਤੁਸੀਂ ਫੜ ਲੈਂਦੇ ਸਾਉਣ ਮਹੀਨੇ 'ਚ?
ਬਹੁ ਇੱਦਾਂ ਵੀ ਮੈਨੂੰ ਕਿਸੇ ਦੇ ਘਰੇ ਮੈਂ ਕੋਈ ਸਪੇਰਾ ਤਾਂ ਹੈ ਨਹੀਂ ਜਾਂ ਮੈਂ ਬੀਨ ਵਜਾ ਕੇ ਜਾਣਾ। ਮੈਨੂੰ ਤਾਂ ਜਿਹਦੇ ਘਰੇ ਸੱਪ ਆਉਣਾ ਉਹ ਮੈਨੂੰ ਫੋਨ ਕਰ ਦੇਣ, ਉਹਨਾਂ ਦਾ ਘਰ ਦਾ ਬੰਦਾ ਆ ਕੇ ਲੈ ਜੇ। ਉਹਨਾਂ ਘਰੇ ਇੱਕ ਹੈ ਤੇ ਇੱਕ ਹੈ, ਦੋ ਹੈ ਤੇ ਦੋ ਫੜਨੇ ਆ। ਇਹ ਤਾਂ ਹੈ ਨਹੀਂ ਵੀ ਆਪਾਂ ਜਾ ਕੇ ਮੰਤਰ ਪੜ੍ਹਨੇ ਆ ਵੀ ਹਾਂ ਵੀ ਐਂ ਕੀਤਾ ਤੇ ਇੱਕ ਧਾਗਾ ਸੁੱਟਿਆ, ਧਾਗੇ ਦਾ ਸੱਪ ਬਣਾ ਕੇ ਫੜ ਕੇ ਲਿਆ ਕੇ ਪੈਸੇ ਕਮਾਉਣੇ। ਮੈਨੂੰ ਪੈਸੇ ਨਹੀਂ ਮਤਲਬ ਕੋਈ ਨਹੀਂ ਹੈ।
ਹੂੰ
ਮੈਂ ਤਾਂ ਇਹ ਕਹਿੰਦਾ ਵੀ ਚਲੋ ਜੇ ਮੈਂ ਲੋਕੀ ਕਹਿੰਦੇ ਹਾਂ ਬਈ ਉਹਨਾਂ ਬੱਚਿਆਂ ਦੀ ਜਾਨ ਬਚਾਈ, ਇਹ ਉਹਨਾਂ ਦਾ ਵਹਿਮ ਹੈ। ਮੈਂ ਉਹਨਾਂ ਦੇ ਬੱਚਿਆਂ ਦੀ ਜਾਨ ਨਹੀਂ ਬਚਾਈ, ਉਹ ਤਾਂ ਡਰਦੇ ਹੈ। ਮੈਂ ਤਾਂ ਸਿਰਫ ਆਪਣੇ ਨਾਗ ਦੇਵਤਾ ਦੀ ਜਾਨ ਬਚਾਈ, ਜਿਨ੍ਹਾਂ ਨੇ ਕਿਸੇ ਨੂੰ ਕੁਝ ਕਹਿਣਾ ਨਹੀਂ, ਨਾ ਉਹਨਾਂ ਨੇ ਬੋਲਣਾ, ਨਾ ਉਹਨਾਂ ਨੇ ਕੁਝ ਮੰਗਣਾ।
ਹੂੰ
ਮੈਂ ਤਾਂ ਉਹਨਾਂ ਦੀ ਜਾਨ ਬਚਾਉਣਾ। ਭਲੇ ਤਾਂ ਮੇਰੇ ਦੋਨੇ ਹੀ ਹੋ ਗਏ ਦੇਖਣ ਵਾਲੇ ਲਈ, ਬਈ ਤੁਹਾਡੇ ਘਰੇ ਸੱਪ ਆਇਆ, ਭਾਜੀ ਨੇ ਦੇਖਿਆ ਸੱਪ ਵੜਿਆ, ਤੁਹਾਡੀ ਜਾਨ ਬਚ ਗਈ। ਜਾਨ ਪਹਿਲਾਂ ਮੈਂ ਉਹਨਾਂ ਦੀ ਬਚਾਈ ਜਿਹਨੂੰ ਮੈਂ ਫੜਿਆ, ਕਿਉਂਕਿ ਜੇ ਮੈਂ ਮੈਂ ਨਾ ਫੜੂੰਗਾ, ਦੂਜਾ ਆਇਆ ਉਹਨੂੰ ਮਾਰ ਦੇਣਾ।
ਹੂੰ ਹੂੰ ਅੱਛਾ, ਸਾਉਣ ਦੇ ਮਹੀਨੇ ਦੇ ਵਿੱਚ ਜਿਹੜੇ ਸੱਪਾਂ ਨੂੰ ਮਾਰਦੇ ਨੇ ਜਾਂ ਫਿਰ ਮਾਰ ਦਿੰਦੇ ਨੇ, ਉਹਨਾਂ ਨੂੰ ਕਿੰਨਾ ਕੁ ਮਾੜਾ ਅਸਰ ਹੋ ਸਕਦਾ ਵੀ ਕਿੰਨਾ ਪ੍ਰਭਾਵਿਤ ਹੋ ਸਕਦੇ ਨੇ ਵੀ ਉਹਨਾਂ ਨੂੰ ਮਾਰਨ ਦੇ?
ਸਾਉਣ ਦੇ ਮਹੀਨੇ ਵਿੱਚ ਜੇ ਕਿਸੇ ਘਰੇ ਸੱਪ ਆ ਜੇ, ਉਸ ਨਾਲ ਚੰਗਾ ਅਗਰ ਤੁਸੀਂ ਕੁਝ ਨਹੀਂ ਕਰ ਸਕਦੇ, ਖਾਲੀ ਦੋਨੋਂ ਹੱਥ ਤਾਂ ਜੋੜ ਸਕਦੇ ਹੋ ਕਿ ਹੱਥ ਜੋੜਨ ਨੂੰ ਵੀ ਤੁਹਾਡੇ ਪੈਸੇ ਲੱਗਦੇ, ਹੱਥ ਨਹੀਂ ਜੋੜਨੇ, ਨਾਲ ਦੇ ਗੁਆਂਢੀ ਨੂੰ ਆਵਾਜ਼ ਮਾਰਨੀ, ਭਾਈ ਸਾਡੇ ਘਰ ਸੱਪ ਆਇਆ, ਡਾਂਗ ਲੈ ਕੇ ਆਇਓ। ਔਰ ਜਿਹੜਾ ਬੰਦਾ ਉਹਨੂੰ ਮਾਰਦਾ, ਜਿਹਦੇ ਘਰ 'ਚ ਉਹਨੇ ਮਰਨਾ, ਸਭ ਨਾਲੋਂ ਵੱਡਾ ਪਾਪੀ ਉਹ ਘਰ ਦਾ ਕਰਾਰ ਹੈ। ਚਾਹੇ ਲੱਖ ਦਾਨ ਪੁੰਨ ਵੀ ਕਰਦਾ ਹੋਊਗਾ, ਉਹਦਾ ਅਸਰ ਅਗਲੇ ਸੌਣ ਤੋਂ ਪਹਿਲਾਂ ਪਹਿਲਾਂ ਉਹਨੂੰ ਝਟਕਾ ਲੱਗਣਾ ਹੀ ਲੱਗਣਾ।
ਕਹਿੰਦੇ ਨੇ ਅੱਖਾਂ ਦੇ ਵਿੱਚ, ਸੱਪਾਂ ਦੇ ਅੱਖਾਂ ਦੇ ਵਿੱਚ ਉਹਨਾਂ ਦੀ ਤਸਵੀਰ ਬਣ ਜਾਂਦੀ ਹੈ, ਇਸ ਤਰ੍ਹਾਂ ਦੀ ਅਸੀਂ ਵੀ ਸੁਣਿਆ ਸੀਗਾ, ਇਸ ਤਰ੍ਹਾਂ ਹੁੰਦਾ?
ਉਹ ਤਾਂ ਤੁਸੀਂ ਫਿਲਮਾਂ ਦੀ ਗੱਲਾਂ ਕਰਦੇ, ਫਿਲਮਾਂ ਦੀ ਗੱਲਾਂ ਤਾਂ ਚਲਦੀਆਂ ਜੀ।
ਹੂੰ
ਫਿਲਮਾਂ ਵਿੱਚ ਤਾਂ ਤੁਹਾਨੂੰ ਅੱਜ ਵੀ ਦਿਖਾਉਂਦਾ ਵੀ ਅਕਸ਼ੇ ਕੁਮਾਰ ਨੇ ਇੱਥੋਂ ਹੀ ਡਾਈ ਮਾਰੀ, ਉਹ ਸਾਰਾ ਟੈਂਕ ਉੱਤੇ ਚੜ੍ਹ ਗਿਆ।
ਹੂੰ ਹੂੰ ਐਦਾਂ ਐਦਾਂ ਦਾ ਕੁਝ ਨਹੀਂ ਹੁੰਦਾ ਮਤਲਬ?
ਉਹ ਤਾਂ ਫਾਇਦਾ ਕੀ ਹੈ? ਇਹ ਤਾਂ ਝੂਠ ਹੈ। ਨਹੀਂ ਹੈਗਾ ਇੱਦਾਂ ਦਾ, ਮਗਰ ਉਹ ਜੋੜਾ ਉਹ ਵੀ ਇੱਛਾਧਾਰੀ ਨਾਗ ਨਾਗਿਨ ਦਾ, ਆਮ ਨਾਗ ਨਾਗਿਨ ਵਿੱਚ ਨਹੀਂ ਹੈਗਾ।
ਅੱਛਾ। ਹੂੰ
ਆਮ ਨਾਗਿਨ ਨਾਗ ਜਾ ਰਹੇ ਤੁਸੀਂ ਕੋਈ ਮਾਰ ਦਿੰਦੇ ਹੋ। ਹੁਣ ਕਹਿੰਦੇ ਪੂਰਨਮਾਸ਼ੀ ਨੂੰ ਕਿਸੇ ਨੇ ਜੋੜੇ 'ਚ ਇੱਕ ਸੱਪ ਮਾਰਤਾ, ਨਾਗਿਨ ਪੰਗਾ ਬਦਲਾ ਲਊਗੀ। ਮਗਰ ਨਾਗਿਨ ਜਾਊ ਕਿੱਥੇ, ਲੱਭਦਾ ਕਿੱਥੇ? ਪੈਰੇ ਤਾਂ ਤੁਹਾਡੇ ਕਲਯੁੱਗ ਦੇ ਪਾਏ ਪਏ, ਆਪਾਂ ਲੋਕਾਂ ਨੂੰ ਕੀ ਕਹਿੰਦੇ ਫਿਰਾਂਗੇ ਵੀ ਹਾਂਜੀ ਉਹ ਨਾਗ ਦਾ ਜੋੜਾ ਉਹਨੇ ਮਾਰਤਾ ਤੇ ਨਾਗਿਨ ਉਹਨੂੰ ਮਾਰੂਗੀ। ਅਗਲੇ ਦਿਨ ਨਾਗਿਨ ਕੋਲ ਉਧਰ ਨਾਗਿਨ ਫੜੀ ਹੁੰਦੀ ਹੈ, ਉਹ ਬੰਦਾ ਸਾਹਮਣੇ ਖੜਾ ਹੁੰਦਾ, ਔਰ ਨਾਗਿਨ ਨੂੰ ਪਤਾ ਵੀ ਭਾਈ ਜੇ ਹੁਣ ਮੈਂ ਇਹਨੂੰ ਛੱਡ ਕੇ ਇਹਨੂੰ ਡੰਗ ਮਾਰਾਂਗੀ, ਉਹਨੇ ਫੇਰ ਮੈਨੂੰ ਮਾਰ ਦੇਣਾ। ਉਹ ਕਹਿੰਦੀ ਨਹੀਂ, ਮੇਰੀ ਜਾਨ ਦੀ ਸੇਫਟੀ ਹੈਗੀ ਹੈ, ਜਿੱਦਣ ਕਾਬੂ ਆਏਗਾ ਹਿਸਾਬ ਕਰ ਲਾਂਗੇ।
ਅੱਛਾ, ਜਿਵੇਂ ਸੱਪ ਦੀ ਮਿੱਟੀ ਲੱਗ ਜਾਂਦੀ ਹੈ, ਉਸ ਦਾ ਵੀ ਇਲਾਜ ਕਰਦੇ ਹੋ?
ਸਾਰਾ ਕਰਦਾ।
ਹੂੰ
ਸੱਪ ਦੀ ਮਿੱਟੀ ਦਾ ਇਲਾਜ ਸਿਰਫ ਤਿੰਨ ਝਾੜੇ ਹੈ, ਉਹ ਵੀ ਮੇਰੇ ਕੋਲ ਫਾਇਦਾ ਕੋਈ ਨਹੀਂ ਕਰਨ ਦਾ ਲੋਕਾਂ ਦਾ, ਤਾਂ ਮੇਰਾ ਮਨ ਹੀ ਨਹੀਂ ਕਰਦਾ, ਕਿਉਂਕਿ ਮੈਂ ਲੋਕਾਂ ਦਾ ਝਾੜਾ ਕਰਦਾ, ਇੱਕ ਝਾੜਾ ਕਰਾਂਦੇ ਜ਼ਹਿਰ ਕੱਢ ਦੇਣਾ, ਮੂੰਹ ਬਣਾ ਦੇਣਾ, ਜ਼ਹਿਰ ਨਿਕਲਦਾ ਸਭ ਦਿਖਾ ਦੇਣਾ। ਮੁੜ ਕੇ ਜਦੋਂ ਦੇ ਦੇ ਵੀ ਮੈਂ ਪੈਰ 'ਚ ਹੁਣ ਦਰਦ ਘਟ ਗਈ, ਸੋਜ ਘਟ ਗਈ, ਤਾਂ ਉਹ ਕਹਿੰਦੇ ਛੱਡ ਪਰੇ, ਲੱਤ ਠੀਕ ਹੋ ਗਈ। ਕਹਿੰਦਾ ਭਾਈ ਇਹੋ ਜਿਹੇ ਪੰਡਤ ਬਥੇਰੇ ਦੇਖਿਆ ਜੀ।
ਜਦੋਂ ਤੁਸੀਂ ਇਲਾਜ ਕਰਦੇ ਹੋ, ਕਿੰਨੇ ਕੁ ਸਮੇਂ ਦੇ ਵਿੱਚ ਉਹ ਠੀਕ ਹੋ ਜਾਂਦਾ ਵੀ ਮਤਲਬ ਮਿੱਟੀ ਲੱਗੀ ਦਾ ਜਾਂ ਫਿਰ?
ਪਹਿਲੀ ਮਿੱਟੀ ਦਾ ਪਹਿਲੇ ਝਾੜੇ ਤੇ ਤੁਹਾਨੂੰ ਘਰ ਜਾਂਦੇ ਤੱਕ ਫਰਕ ਪਤਾ ਲੱਗ ਜਾਣਾ ਵੀ ਘਰ ਜਾਂਦੇ ਤੱਕ ਲੱਗ ਜਾਣਾ। ਸਵੇਰੇ ਜਿਹੜਾ ਤੁਸੀਂ ਦੂਸਰਾ ਝਾੜਾ ਕਰਾਉਣਾ ਨਾ, ਤੇ ਲੱਤ ਦੀ ਸੋਜ ਖਤਮ ਹੋਣੀ ਜਿੱਥੇ ਮਰਜ਼ੀ ਹੋਵੇ।
ਹੂੰ
ਜਦੋਂ ਬੰਦਾ ਕਹਿੰਦਾ ਮੇਰੀ ਸੋਚ ਖਤਮ ਹੋ ਗਈ, ਹੱਡੀ ਮੇਰੀ ਇੱਕ ਬਰਾਬਰ ਹੋ ਗਈ, ਇੱਕੋ ਜਿਹੀ ਲੱਤ ਹੋ ਗਈ, ਉਹ ਕਹਿੰਦਾ ਛੱਡ ਪਰੇ, ਕੀ ਝਾੜਾ ਕਰਾਉਣ ਜਾਣਾ, ਇਸ ਨਾਲੋਂ ਚੰਗਾ ਮੈਂ ਭਾਰ ਲੈਣ ਨਾਲ ਚੰਗਾ ਤਾਂ ਮੈਂ।
ਫਿਰ ਜਦੋਂ ਨਹੀਂ ਆਉਂਦਾ ਫਿਰ ਤੁਹਾਡੇ ਤੇ ਭਾਰ ਪੈਂਦਾ ਉਹਦਾ? ਉਹ ਕਿਵੇਂ?
ਸਾਰਾ ਭਾਰ ਮੇਰੇ ਤੇ ਪੈਂਦਾ, ਕਿਉਂਕਿ ਮੈਂ ਬਖਸ਼ ਉਤਾਰੀ ਹੈ, ਖਾਨਦਾਨੀ ਬਖਸ਼ ਮੈਂ ਤਿਆਗਣੀ ਥੋੜ੍ਹਾ ਵਾ। ਜਦ ਮੈਂ ਬਖਸ਼ ਤੇ ਆਇਆ ਤਾਂ ਦੇਖਦਾ ਕਿਹੜਾ ਵੈਸੇ ਸਵੇਰੇ, ਮੈਂ ਕਿਹਾ ਸਵੇਰੇ ਆਉਂਦੇ ਲੋਕੀ ਚਪੇੜਾਂ ਮਾਰ ਕੇ ਭਜਾਉਂਦੇ ਵੀ ਅਸੀਂ ਤੈਨੂੰ ਸੱਪ ਨਹੀਂ ਫੜਨ ਦੇਣਾ, ਸਾਡੇ ਕੋਲ ਭਾਜੀ ਹੈਗੇ, ਸਾਡੇ ਪੰਡਤ ਜੀ ਹੈਗੇ। ਹੁਣ ਨੌ ਨੌਵਾਂ ਦਿਨ ਹੋ ਗਿਆ ਅੱਜ ਅਟੈਕ ਨਾ ਪਿਆ। ਕਿਆ ਮੈਂ ਕਿਸੇ ਕੋਲ ਭੀਖ ਮੰਗ ਲਈ, ਮੈਂ ਕਿਸੇ ਕੋਲ ਅੱਗੇ ਅਰਦਾਸ ਕਰਤੀ ਭਾਈ ਮੈਂ ਪਿਆ ਵਾਂ ਵੀ ਆ ਕੇ ਮੈਨੂੰ ਇਲਾਜ ਕਰਾ ਦਿਓ, ਆਪ ਹੀ ਕਰਨਗੇ। ਕੀਤਾ ਨਹੀਂ। ਆ ਦੇਖੋ ਤੁਹਾਨੂੰ ਇੰਟਰਵਿਊ ਦੇ ਰਿਹਾ, ਨੌ ਦਿਨ ਬਾਅਦ ਅੱਜ ਹੀ ਉੱਠਿਆ। ਲੋਕੀ ਦਵਾਈਆਂ ਦਾ ਹਜ਼ਾਰਾਂ ਲਾ ਦਿੰਦੇ ਆ, ਮੈਨੂੰ ਤਾਂ ਲੋੜ ਹੀ ਨਹੀਂ। ਮੈਂ ਤਾਂ ਆਪਣੇ ਪਰਮਾਤਮਾ ਅੱਗੇ ਇਹੀ ਭੋਲੇਨਾਥ ਅੱਗੇ ਅਰਦਾਸ ਕਰਦਾ, ਪਰ ਜਦ ਤੇ ਮੈਨੂੰ ਜੀਵਨ ਦਿੱਤਾ, ਮੇਰੇ ਤੋਂ ਪਾਪ ਨਾ ਕਰਾਈ, ਭਲਾ ਜਿੰਨਾ ਮਰਜ਼ੀ ਕਰਾ ਲਈ, ਕਿਉਂਕਿ ਇਸ ਭਲੇ ਦਾ ਮੈਨੂੰ ਕੋਈ ਲਾਭ ਨਹੀਂ ਹੋਣਾ। ਇਹ ਆਉਣ ਵਾਲੇ ਸਮੇਂ 'ਚ ਮੇਰੇ ਜਿਹੜੇ ਦੋ ਬੇਟੀਆਂ ਦੋ ਬੇਟੇ ਆ, ਇਹਨਾਂ ਦਾ ਆਸ਼ੀਰਵਾਦ ਉਹਨਾਂ ਨੂੰ ਹੀ ਮਿਲਣਾ।
ਹੂੰ ਅੱਛਾ, ਪੈਸੇ ਕਿੰਨੇ ਲੈਂਦੇ ਹੋ ਫਿਰ? ਪੈਸੇ ਵੀ ਲੈਂਦੇ ਹੋਵੋਗੇ ਤੁਸੀਂ?
ਮੈਂ ਕਿਸੇ ਕੋਲ ਕੁਛ ਨਹੀਂ ਲੈਂਦਾ, ਜਿਹੜਾ ਦੇ ਦਿੰਦਾ ਉਹ ਸਿਰਫ ਲੰਗਰ ਘਰ ਦਾ ਆਉਂਦਾ, ਉਹ ਲੰਗਰ ਘਰ 'ਚ ਮੰਦਰਾਂ 'ਚ ਪਹੁੰਚ ਜਾਂਦਾ।
ਮਤਲਬ ਜਿਹੜਾ ਇਲਾਜ ਕਰਦੇ ਆ ਤੁਸੀਂ ਉਹਦਾ ਇੱਕ ਵੀ ਰੁਪਏ ਨਹੀਂ ਲੈਂਦੇ ਹੈਗੇ ਵੀ?
ਜੇ ਕੋਈ ਖੁਸ਼ੀ ਨਾਲ ਦਿੰਦਾ, ਮੈਂ ਨਹੀਂ ਕਹਿੰਦਾ ਨਹੀਂ ਲੈਂਦਾ, ਮੈਂ ਤਾਂ ਪੈਸਾ ਕਿਸੇ ਕੋਲੋਂ ਮੰਗਦਾ ਨਹੀਂ। ਆ ਖੁਸ਼ੀ ਨਾਲ ਦਿੱਤਾ, ਉਹਨੂੰ ਕਹਿਣਾ ਆਹ ਲੈ ਲਿਆ, ਉਹਦੇ 'ਚ ਮੈਂ ਜੇ ਕਿਸੇ ਨੇ ਪੰਜ ਸੌ ਕੀਤਾ ਇੱਕ ਰੁਪਇਆ, ਉਹਨੂੰ ਕਹਿਣਾ ਆਹ ਮੇਰੀ ਦੀ ਸੇਵਾ ਹੋ ਗਈ, ਮੈਂ ਆਪਣੀ ਖਰਚਾ ਲੈ ਲਿਆ, ਇਹ ਪੰਜ ਸੌ ਰੁਪਏ ਮੰਦਰ 'ਚ ਜਿਹੜੇ ਮਰਜ਼ੀ ਮੈਂ ਮੰਦਰ 'ਚ ਰੱਖਿਆ ਹੋਣ।
ਹੂੰ ਅੱਛਾ, ਸਭ ਤੋਂ ਜ਼ਹਿਰੀਲਾ ਸੱਪ ਕਿਹੜਾ ਫੜਿਆ ਹੈਗਾ ਤੇ ਕਿਹੜਾ ਪ੍ਰਭਾਵ ਜ਼ਿਆਦਾ ਪੈਂਦਾ ਪਾਉਂਦਾ ਲੋਕਾਂ ਤੇ?
ਸਭ ਤੋਂ ਜ਼ਹਿਰੀਲਾ ਸੱਪ ਹੈਗਾ ਕੋਬਰਾ, ਤੇ ਉਸ ਤੋਂ ਜ਼ਹਿਰੀਲਾ ਸੱਪ ਹੈਗਾ ਮੱਕੀ, ਜਿਹੜਾ ਮੱਕੀ ਦੇ ਵਿੱਚ ਖੜਾ ਹੁੰਦਾ, ਉਹ ਖਾਲੀ ਮੱਥੇ 'ਤੇ ਡੰਗ ਮਾਰਦਾ, ਜਿਹਦੇ ਨਾਲ ਉਹਦੀਆਂ ਅੱਖਾਂ ਚਲੇ ਜਾਂਦੀਆਂ ਤੇ ਉਹਦੀ ਸੋਚਣੀ ਸ਼ਕਤੀ ਖਤਮ ਹੋ ਜਾਂਦੀ ਹੈ। ਬਾਕੀ ਦਾ ਆਮ ਇੱਥੇ ਜ਼ਹਿਰੀਲੇ ਤਾਂ ਬਥੇਰੇ ਹੈਗੇ ਆ, ਮਗਰ ਉਹਨਾਂ ਦਾ ਜ਼ਹਿਰ ਇੰਨੀ ਜਲਦੀ ਚੜਦਾ ਨਹੀਂ। ਕੋਬਰੇ ਦਾ ਕੱਟਿਆ ਚੌਵੀ ਘੰਟੇ ਕੱਢਣ ਤੋਂ ਦਸ ਘੰਟੇ ਨਹੀਂ ਕੱਢਦਾ ਬੰਦਾ, ਨਾਗਿਨ ਦਾ ਤਿੰਨ ਘੰਟੇ। ਬਾਕੀ ਮਿੱਟੀ ਰੰਗੇ ਸੱਪ ਤਾਂ ਇੱਥੇ ਹਜ਼ਾਰਾਂ ਘੁੰਮਦੇ ਆ, ਕੋ ਕੌਫੀ ਰੰਗੇ ਘੁੰਮਦੇ ਬਥੇਰੇ ਆ, ਹੈ ਜ਼ਹਿਰੀਲੇ, ਮਗਰ ਉਹਨਾਂ ਦਾ ਜ਼ਹਿਰ ਕਿਸੇ ਨੂੰ ਨਹੀਂ ਪਤਾ, ਉਹ ਆਪਣੇ ਹਿਸਾਬ ਨਾਲ ਕਰਦੇ ਆ। ਸਾਨੂੰ ਪਤਾ ਹੈ ਵੀ ਇਹਦਾ ਜ਼ਹਿਰ ਕਿੱਥੇ ਹੈ, ਅਸੀਂ ਉਸ ਜਗ੍ਹਾ ਤੋਂ ਉਹਨਾਂ ਨੂੰ ਹੱਥ ਨਹੀਂ ਪਾਉਂਦੇ।
ਹੂੰ ਅੱਛਾ, ਜਿਵੇਂ ਮਿੱਟੀ ਦੇ ਵਿੱਚ ਕਹਿੰਦੇ ਆ ਵੀ ਮਿੱਟੀ ਦੇ ਵਿੱਚ ਜ਼ਹਿਰ ਫੈਲ ਗਿਆ, ਵੀ ਸੱਪ ਦਾ ਜ਼ਹਿਰ ਫੈਲ ਗਿਆ, ਉਹ ਕਿਵੇਂ ਫੈਲਦਾ ਹੈਗਾ, ਵੀ ਕਿਵੇਂ ਉਸ ਤੋਂ ਬਚਾਅ ਰੱਖਣਾ ਆ?
ਸੱਪ ਦਾ ਕੋਈ ਜ਼ਹਿਰ ਨਹੀਂ ਫੈਲਦਾ। ਹੁਣ ਇਸੇ ਗੱਲ ਨੂੰ ਆਪਣੇ ਤੇ ਲੈ ਲਾਂ ਵੀ ਹੁਣ ਮੈਂ ਸਵੇਰੇ ਰਾਤ ਆ ਕੇ ਨਹਾ ਧੋ ਕੇ ਬਾਹਰ ਨਿਕਲਿਆ, ਹੁਣ ਮੈਂ ਆਪਣੇ ਕੱਪੜੇ ਚੇਂਜ ਕੀਤੇ ਆ, ਮੈਂ ਕੱਪੜੇ ਲਾ ਕੇ ਉੱਥੇ ਰੱਖਤੇ, ਤੁਸੀਂ ਕਹੋ ਵੀ ਇਸ ਕੱਪੜੇ 'ਚ ਜ਼ਹਿਰ ਆ ਗਿਆ, ਆਹ ਜਗ੍ਹਾ ਤੇ ਕੱਪੜੇ ਰੱਖਤੇ ਜ਼ਹਿਰ ਆ ਗਏ। ਇਹ ਜਿਸ ਵੇਲੇ ਸੱਪ ਨੂੰ ਤੰਗ ਕੀਤਾ ਜਾਂਦਾ, ਉਹ ਆਪਣੀ ਕੁੰਝ ਉਤਾਰਦਾ। ਉਹ ਕੁੰਝ ਉਤਾਰਨ ਨਾਲ ਜਿਸ ਵੇਲੇ ਉਹਨੇ ਪਹਿਲਾਂ ਮੂੰਹ ਜਿੱਥੋਂ ਫਸਾਣਾ ਤੇ ਅੱਧੇ ਧਰ ਤੱਕ, ਯਾਨੀ ਕਿ ਡੇਢ ਫੁੱਟ ਤੱਕ ਉਹਦੀ ਜਿੰਨਾ ਮੂੰਹ ਉਹਨੇ ਕੱਢਣਾ, ਉਹ ਜਿੱਥੇ ਤੱਕ ਮਿੱਟੀ 'ਚ ਰਹਿ ਗਿਆ, ਉਹ ਮਿੱਟੀ ਸਿਰਫ ਉਹਦੀ ਹਵਾ ਨਾਲ ਉਹ ਤੇ ਮਿੱਟੀ ਵਿੱਚ ਸੱਪ ਦੀ ਉਹ ਫੂਕ ਰਹਿ ਗਈ ਹੈ, ਬਾਕੀ ਉਹਦੀ ਕੁੰਝ ਹੈ। ਮੈਂ ਕੁੰਝਾਂ ਹਜ਼ਾਰਾਂ ਚੱਕੀ ਆ, ਮੈਨੂੰ ਤਾਂ ਲੱਗਦਾ ਨਹੀਂ। ਮੈਂ ਬੱਚੇ ਜਿਹੜੇ ਖੱਪ ਬਹੁਤੇ ਕਰਦੇ ਆ, ਜ਼ਿਆਦਾ ਸ਼ਰਾਰਤ ਕਰਦੇ, ਉਹਦਾ ਜਾਂ ਮਿੱਟੀ ਦਾ ਨਿਸ਼ਾਨੀ ਹੈ ਬਈ ਜਿੱਥੇ ਵੀ ਮਿੱਟੀ ਲੱਗੂਗੀ ਉਹਦੇ ਆਲੇ ਦੁਆਲੇ ਪਾਣੀ ਵਾਲੇ ਛਾਲੇ ਹੋਣਗੇ। ਕਈ ਲੋਕੀ ਕਹਿੰਦੇ ਆ ਵੀ ਇਹ ਛਾਲੇ ਆ, ਮਾਤਾ ਨਿਕਲਿਆ ਜੀ, ਉਹ ਮਾਤਾ ਦਾ ਝਾੜਾ ਕਰਾ ਲਓ, ਉਹ ਕਰਾ ਲਓ। ਜਦੋਂ ਮਾਤਾ ਦਾ ਝਾੜਾ ਕਰਾਉਂਦੇ ਆ, ਤਿੰਨ ਝਾੜੇ ਕਰਾਉਣ ਤੋਂ ਬਾਅਦ ਨਹੀਂ ਬੰਦਾ ਕਾਬੂ ਆਉਂਦਾ, ਫਿਰ ਛਾਲੇ ਵਧੀ ਜਾਂਦੇ ਆ, ਕਹਿੰਦੇ ਡਾਕਟਰ ਕੋਲ ਆਇਓ, ਡਾਕਟਰ ਚੀਰਾ ਦੇ ਦਿੰਦੇ ਆ, ਮੁੜ ਕੇ ਪੈਰ ਗਲਣ ਤੱਕ ਨੌਬਤ ਆ ਜਾਂਦੀ ਹੈ।
ਮੁੜ ਕੇ ਫਿਰ ਲੱਭਦੇ ਆ ਵੀ ਹੁਣ ਸੱਪਾਂ ਵਾਲੇ ਬੰਦੇ ਲੱਭੋ ਵੀ ਜੇ ਲਾਸਟ ਤੇ ਆਣਾ, ਜਿਸ ਵੇਲੇ ਹੱਦ ਟੱਪ ਜਾਂਦੇ ਆ, ਉਸ ਵੇਲੇ ਕੀ ਹੋਣਾ?
ਕੀ ਕਰੀਏ? ਹੂੰ ਸੱਪਾਂ ਲਾਸਟ।
ਦੇ ਭੋਲੇਨਾਥ ਨੂੰ ਕਹੀਏ ਭਾਈ ਤੂੰ ਗੁਨੇਗਾਰ ਹੈ, ਜਾਂ ਸੇਵਾਦਾਰ ਨੂੰ ਕਹੀਏ ਭਾਈ ਇਹ ਗੁਨੇਗਾਰ ਹੈ, ਵੀ ਗਲਤੀਆਂ ਤੁਸੀਂ ਕਰੋ, ਬਦਨਾਮ ਕੋਈ ਹੋਵੇ।
ਹੂੰ ਅੱਛਾ, ਜਦੋਂ ਪੈਰ ਗਲਣ ਲੱਗਦਾ, ਸੜਨ ਲੱਗਦਾ, ਉਹਦਾ ਕੀ ਕਾਰਨ ਹੁੰਦਾ?
ਉਹਦਾ ਕਾਰਨ ਇਹ ਹੁੰਦਾ ਵੀ ਜਿਸ ਵੇਲੇ ਲੋਹੇ ਦੀ ਵਿਸ਼ਟ ਜ਼ਹਿਰ ਨਾਲ ਅਟੈਚ ਹੋ ਜਾਂਦੀ ਹੈ, ਉਹ ਲੋਹਾ ਤਾਂ ਆਪਣੀ ਹੱਦ ਟੱਪਦਾ ਹੀ ਟੱਪਦਾ, ਜ਼ਹਿਰ ਉਸ ਨਾਲ ਜ਼ਿਆਦਾ ਤੇਜ਼ ਹੋ ਜਾਂਦਾ।
ਹੂੰ
ਉਹ ਫਿਰ ਮਾਸ ਨੂੰ ਐਸੀ ਜਗ੍ਹਾ ਤੋਂ ਗਾਲਦਾ ਜਿਹੜੀ ਜਗ੍ਹਾ ਤੋਂ ਪੈਰ ਦੇ ਉੱਤੇ ਲੱਗੀ ਮਿੱਟੀ ਪੈਰ ਕੱਟਣ ਤੱਕ ਨੌਬਤ ਦਵਾ ਦਿੰਦੀ।
ਹੂੰ ਉਹਨੂੰ ਵੀ ਤੁਸੀਂ ਠੀਕ ਕਰ ਦਿੰਦੇ ਹੋ?
ਜੇ ਮੇਰੇ ਕੋਲ ਟਾਈਮ ਨਾਲ ਪਹੁੰਚਣਗੇ ਤਾਂ, ਕਿਉਂਕਿ ਲੋਹਾ ਜਿਹਨੂੰ ਲੋਹੇ ਦਾ ਟੱਕ ਲੱਗ ਗਿਆ ਉਹਨੂੰ ਮੈਂ ਹੱਥ ਬਹੁਤ ਘੱਟ ਹੀ ਪਾਉਂਦਾ। ਫਿਰ ਵੀ ਮੇਰੇ ਕੋਲ ਕੋਈ ਆਇਆ ਨਹੀਂ, ਮੈਂ ਕਹਿੰਦਾ ਵੀ ਨਹੀਂ ਪਾਣਾ, ਵੀ ਭਾਈ ਤੂੰ ਜਾ, ਤੇਰੇ ਕੋਲ ਟੱਕ ਲੱਗਾ, ਨਹੀਂ ਹੱਥ ਮੈਂ ਫਿਰ ਵੀ ਪਾਉਣਾ, ਕਰਦਾ ਕੋਸ਼ਿਸ਼ ਆਪਣੇ ਨਾਲੋਂ ਪੂਰੀ। ਮੈਂ ਕੋਸ਼ਿਸ਼ ਕਰਨ ਦਾ ਕੀ ਫਾਇਦਾ ਜਦੋਂ ਦੂਜਾ ਚਾਂਸ ਹੁੰਦਾ ਵੀ ਚੱਲ ਅੱਜ ਮੈਂ ਕਰਤਾ ਝਾੜਾ, ਵੀ ਚੱਲ ਕੱਲ੍ਹ ਨੂੰ ਆਏਗਾ, ਮੈਨੂੰ ਪਤਾ ਲੱਗੇ ਵੀ ਕੀ ਪੋਜੀਸ਼ਨ ਹੈ। ਮੁੜ ਕੇ ਕੱਲ੍ਹ ਨੂੰ ਆਉਣਾ ਨਹੀਂ। ਉਹ ਸਾਰੀ ਸ਼ਕਤੀ ਜਿੰਨਾ ਤੁਸੀਂ ਜ਼ਹਿਰ ਬਾਹਰ ਲੈ ਲਿਆਂਦਾ, ਤੁਹਾਡਾ ਜ਼ਹਿਰ ਮੈਂ ਉਗਲ ਕੇ ਭਾਰ ਆਪਣੇ ਤੇ ਪਾ ਲਿਆ। ਆਲੇ ਦੁਆਲੇ ਵਾਲੇ ਮੈਨੂੰ ਕਹਿੰਦੇ ਕਹਿੰਦੇ ਪੰਡਤ ਜੀ ਕੀ ਫਾਇਦਾ ਲੋਕਾਂ ਦਾ ਤੁਸੀਂ ਭਲਾ ਕਰਦੇ ਹੋ, ਤੁਸੀਂ ਇੱਕ ਵਾਰੀ ਝਾੜਾ ਕਰਦੇ ਹੋ, ਦੂਜੇ ਦਿਨ ਤੁਹਾਨੂੰ ਸ਼ਕਲ ਨਹੀਂ ਆਉਂਦੇ, ਭਾਰ ਨਾਲ ਤੁਸੀਂ ਬਹਿ ਨੇ, ਬਿਮਾਰ ਤੁਸੀਂ ਪੈ ਗਏ, ਤੁਹਾਨੂੰ ਕੋਈ ਪੁੱਛਦਾ ਨਹੀਂ ਇੱਥੇ।
ਹੂੰ
ਉਹ ਮੈਂ ਕਿਹਾ ਭਾਈ, ਮੈਂ ਕਿਹਾ ਉਹਨਾਂ ਲੋਕਾਂ ਦੀ ਸੋਚ ਨਹੀਂ ਹੈ ਵੀ ਕੋਈ ਅੱਛਾ ਕਰਮ ਕਰੇ ਤੇ ਠੀਕ ਹੈ, ਕੋਈ ਬੁਰਾ ਕਰੇ ਉਹ ਸਹੀ ਹੈ।
ਹੂੰ ਪਰ ਫਿਰ ਵੀ ਤੁਸੀਂ ਭਲਾ ਕਰਦੇ ਆ ਵੀ ਲੋਕਾਂ ਨੂੰ, ਹੈ ਨਾ, ਜੋ ਵੀ ਆਂਦਾ।
ਹਾਂ, ਮੈਂ ਤਾਂ ਸਾਹਿਬ ਕਹਿੰਦਾ ਜਿਹੜਾ ਅੱਛਾ ਕਰਮ ਕਰਦਾ ਉਹ ਇਸ ਲਈ ਸਹੀ ਮਾਇਨੇ 'ਚ ਗੁਨਾਹ।
ਅੱਛਾ, ਤੁ- ਤੁਸੀਂ ਕਿਵੇਂ ਇਲਾਜ ਕਰ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਜ਼ਹਿਰ ਇੱਥੇ, ਕਹਿੰਦੇ ਤੁਸੀਂ ਜ਼ਹਿਰ ਨੱਪ ਕੇ ਕਿੱਦਾਂ ਪਤਾ ਕਰਨ ਲੱਗਦਾ ਤੁਹਾਨੂੰ?
ਮੈਨੂੰ ਦੇਖ ਭਾਈ, ਮੈਂ ਖਾਲੀ ਜਿਸ ਵੇਲੇ ਪਾਠ ਕਰਨੇ ਆ, ਪਹਿਲੇ ਨੰਬਰ ਲੇਡੀਜ਼ ਹੋਊਗੀ, ਲੇਡੀਜ਼ ਨੂੰ ਮੈਂ ਹੱਥ ਨਹੀਂ ਲਾਉਂਦਾ ਵੀ ਲੇਡੀਜ਼ ਨੇ ਲੜ ਗਿਆ ਸੱਪ ਤੇ ਮੈਂ ਉਹਦੇ ਧੜ ਨੂੰ ਹੱਥ ਨਹੀਂ ਲਾ ਸਕਦਾ।
ਹੂੰ
ਬੰਦੇ ਦੇ ਧੜ ਨੂੰ ਤਾਂ ਮੈਂ ਆਪ ਚੈੱਕ ਕਰ ਲੈਣਾ ਵੀ ਕਿੱਥੇ ਹੈਗਾ। ਲੇਡੀਜ਼ ਦੇ ਕੋਲ ਲੇਡੀਜ਼ ਦੀ ਮਾਂ ਹੋਵੇ ਜਾਂ ਉਹਦੀ ਭੈਣ ਹੋਵੇ, ਉਹਨੂੰ ਮੈਂ ਸਿਰਫ ਪਾਠ ਕਰਕੇ ਉਸ ਦਾ ਹੱਥ ਆਪਣੇ ਤਲੀ ਤੇ ਰੱਖਣਾ, ਮੈਂ ਪਾਠ ਕਰਨਾ ਤੇ ਉਹਨੇ ਹੱਥ ਘੁਮਾਉਣਾ। ਜਿੱਥੇ ਮੇਰਾ ਹੱਥ ਕਹਿ ਬਸ ਬਸ, ਜੇ ਉੱਥੇ ਉੱਥੇ ਹੱਥ ਰੋਕ ਲਿਆ, ਮੈਂ ਸੈਕਿੰਡ 'ਚ ਜ਼ਹਿਰ ਕੱਢਣਾ ਉੱਥੋਂ ਦੀ।
ਹੂੰ ਪਤਾ ਲੱਗ ਜਾਂਦਾ ਤੁਹਾਨੂੰ?
ਹਾਂ, ਮੈਨੂੰ ਮੰਤਰਾਂ ਨਾਲ ਪਤਾ ਲੱਗੀ ਹੈ ਨਾ, ਲੋਕਾਂ ਨੂੰ ਪਤਾ ਨਹੀਂ। ਤੇ ਜੇ ਬੰਦਾ ਹੋਵੇ ਫਿਰ ਮੈਨੂੰ ਟਾਈਮ ਘੱਟ ਲੱਗਦਾ, ਕਿਉਂਕਿ ਮੈਂ ਜਿੱਥੇ ਉਹਦੇ ਸੱਪ ਲੜੇ ਮੈਂ ਉੱਥੇ ਹੀ ਪਾਠ ਕਰ ਦੇਣਾ। ਮੈਨੂੰ ਇੰਨਾ ਪਤਾ ਲੱਗਦਾ ਵੀ ਇੱਕ ਵਾਰੀ ਨਿਗਾਹ ਹੀ ਘੁਮਾਉਣੀ ਹੈ ਵੀ ਕਿੱਥੇ ਤੱਕ ਜ਼ਹਿਰ ਪਹੁੰਚ ਗਿਆ, ਬਾ ਮੈਂ ਉੱਥੇ ਜਾ ਕੇ ਦਬਾ ਲੈਣਾ, ਉੱਥੋਂ ਹਲਕਾ ਜਿਹਾ ਜ਼ਹਿਰ ਦਾ ਕੱਢਣਾ ਵਾ।
ਹੂੰ ਮਤਲਬ ਅ, ਤੁਸੀਂ ਅ, ਇਸ ਤਰ੍ਹਾਂ ਦਾ ਕਰਕੇ ਆਉਂਦੇ ਵੀ ਉਸ ਘਰ ਦੇ ਵਿੱਚ ਸੱਪ ਨਹੀਂ ਵੜਦਾ ਦੁਬਾਰਾ?
ਹਾਂ, ਉਹ ਕਿੱਲਿਆ ਹੁੰਦਾ ਮੇਰਾ ਫਿਰ ਹਾਂ, ਹੁਣ ਅੱਠ ਨੌ ਘਰ ਕਿੱਲੇ, ਮਗਰ ਇਸ ਵੇਲੇ ਤਾਂ ਮੈਂ ਲਿਜਾ ਨਹੀਂ ਸਕਦਾ, ਕੋਈ ਸਰਦਾਰ ਵੀ ਨਹੀਂ ਉਹਨਾਂ ਨੇ ਦਿਖਾਏ।
ਹੂੰ ਮਤਲਬ ਜੇ ਤੁਸੀਂ ਚਾਹੋ ਤੇ ਉਸ ਘਰ ਦੇ ਵਿੱਚ ਵੀ ਇਸ ਤਰ੍ਹਾਂ ਉਸ ਨੂੰ ਕਰਕੇ ਆਉਂਦੇ ਹੋ ਵੀ ਉਹਦੇ ਵਿੱਚ ਸੱਪ ਦੁਬਾਰਾ ਨਹੀਂ ਵੜਦਾ ਹੈਗਾ, ਵੀ ਕਹਿੰਦੇ ਹੋ?
ਇਹਦੀ ਗਰੰਟੀ ਦਿੰਦਾ ਹੀ ਮੈਂ, ਜਿਸ ਵੇਲੇ ਪਾਠ ਕਰਦਾ, ਸੱਪ ਫੜਦਾ, ਪਾਠ ਕਰਕੇ ਛਿੱਟਾ ਦੇਣਾ ਤੇ ਮੈਨੂੰ ਟਾਈਮ ਮਿਲਦਾ, ਔਰ ਉਹਨਾਂ ਚਿਰ ਸੱਪ ਉਹਨਾਂ ਦੇ ਅੰਦਰ ਨਹੀਂ ਵੜ ਸਕਦਾ।
ਹੂੰ
ਇੱਕ ਬੰਦਾ ਸੀਗਾ ਪਾਕਿਸਤਾਨੀ ਸੀ, ਮੁਸਲਮਾਨ, ਪ੍ਰੈਸ ਰਿਪੋਰਟਰ ਸੀਗਾ, ਉਹਨੇ ਮੇਰੇ ਨਾਲ ਚੈਲੰਜ ਕੀਤਾ, ਕਹਿੰਦਾ ਮੇਰੇ ਘਰੋਂ ਤੂੰ ਸੱਪ ਫੜਿਆ। ਮੈਂ ਕਿਹਾ ਤੇਰੇ ਘਰੇ ਤਿੰਨ ਸਾਲ ਬਾਅਦ ਸੱਪ ਅੰਦਰ ਸੱਪ ਨਹੀਂ ਵੜੂਗਾ ਤੇ ਤੇਰੇ ਘਰੇ ਗੁੜੀਆ ਹੋਊਗੀ, ਤਿੰਨ ਤੇਰੇ ਘਰੇ ਗੁੜੀਆ ਨਹੀਂ ਹੋਊਗੀ।
ਹਾਂ ਹਾਂ
ਕਹਿੰਦਾ ਭਾਜੀ ਆਹ ਤਾਂ ਤੁਸੀਂ ਮੈਨੂੰ ਛਾਪ ਦੇ ਰਹੇ ਹੋ। ਮੈਂ ਛਾਪ ਲੈਣ ਦਾ ਕੰਮ ਤੂੰ ਕੀਤਾ,
ਹੂੰ
ਮੈਂ ਤੇਰੇ ਘਰੇ ਗੁੜੀਆ ਨੇ ਉਹ ਮੈਂ ਉਹਨੂੰ ਮੈਂ ਕਹਿ ਦਿੱਤਾ ਵਰਦਾਨ ਦੇਣਾ। ਉਹਦੀ ਜਨਾਨੀ ਨੂੰ ਫੂਕਾਂ ਪੈਂਦੀਆਂ ਸੀ ਸੱਪ ਦੇ, ਸੱਪ ਦਿਨ ਦੇ ਨਜ਼ਰ ਆਉਂਦੇ ਸੀ। ਮੈਂ ਇੱਕੋ ਕੰਮ ਕੀਤਾ, ਪਾਠ ਕੀਤਾ, ਪਾਠ ਕੀਤੇ ਜੋ ਛਿੱਟਾ ਦਿੱਤਾ ਗਲੇ 'ਚ ਧਾਗਾ ਪਾਇਆ। ਮੁਸਲਮਾਨ ਕਹਿੰਦਾ ਸਾਡੇ ਕਾਲਾ ਧਾਗਾ ਨਹੀਂ ਪੈਂਦਾ। ਮੈਂ ਕਿਹਾ ਭਾਈ ਪਵਾਉਣਾ ਤੇ ਬਸ ਜਾਨ ਬਚਣੀ ਨਹੀਂ, ਜਾਨ ਚਲੀ ਗਈ ਮੈਂ ਜ਼ਿੰਮੇਵਾਰ ਨਹੀਂ। ਕੁੜੀ ਸਰਦਾਰਾਂ ਦੀ ਸੀ, ਉਹਨੇ ਧਾਗਾ ਲਿਆ, ਧਾਗਾ ਗਲੇ 'ਚ ਪਾਇਆ। ਭੋਲੇਨਾਥ ਨੇ ਕਿਰਪਾ ਕੀਤੀ, ਮੈਂ ਉਹਨੂੰ ਛਾਪ ਦੇ ਰਹੀ ਵੀ ਤੇ ਨਹੀਂ ਹੋਊ। ਮੈਂ ਭੋਲੇਨਾਥ ਵੱਲੋਂ ਵਰਦਾਨ ਮਿਲਿਆ। ਉਹਨੇ ਕਿਹਾ ਭਾਈ ਭੈਣ ਆਂਦੇ ਆਹੀ ਸਾਲ ਸਿਰੇ ਚੜੇ ਬੇਟੀ ਹੋਊਗੀ।
ਹੂੰ
ਯਾਨੀ ਆਪਣੀ ਮੇਰੀ ਜ਼ੁਬਾਨ ਸੀਗੀ ਇੱਕ ਬਹਿਸ ਦੀ ਦੀ, ਮਗਰ ਉਹਦੀ ਆਸ਼ੀਰਵਾਦ ਸੀ ਇੱਕ ਸੱਚੇ ਜ਼ੁਬਾਨ ਦਾ।
ਹੂੰ। ਅੱਛਾ, ਕਿੰਨੇ ਕੇ ਸਮਾਂ ਤੋਂ ਪਹਿਲਾਂ ਤੁਹਾਡੇ ਕੋਲ ਬੰਦਾ ਪਹੁੰਚ ਜਾਂਦਾ ਵੇ ਤੇ ਤੁਸੀਂ ਬਚਾ ਲੈਂਦੇ ਉਹਨੂੰ?
ਮੈਂ ਯਾਰ ਚੌਵੀ ਘੰਟੇ ਦਾ ਟਾਈਮ ਦਿੱਤਾ ਉਹ, ਚੌਵੀ ਘੰਟੇ ਪਹਿਲਾਂ ਪਹਿਲਾਂ ਚਾਹੀਦਾ ਮੈਨੂੰ।
ਅੱਛਾ, ਜੇ ਚੌਵੀ ਘੰਟੇ ਤੋਂ ਇੱਕ ਮਿੰਟ ਵੀ ਵੱਧ ਹੋ ਗਿਆ ਫਿਰ?
ਵੇ ਮੈਂ ਉਹ ਦੇਖਾਂਗਾ, ਜੇ ਮੇਰਾ ਮਨ ਕਰੇਗਾ ਤੇ ਭੋਲੇਨਾਥ ਦੀ ਕਿਰਪਾ ਹੋਊਗੀ, ਬਖਸ਼ ਉਤਰੇਗੀ, ਮੈਂ ਹੱਥ ਪਾਉਣਾ।
ਹੂੰ ਮਤਲਬ ਜੇ ਚੌਵੀ ਘੰਟੇ ਤੋਂ ਪਹਿਲਾਂ ਆ ਗਿਆ ਫਿਰ ਤਾਂ ਤੁਸੀਂ ਬਚਾ ਲੈਣਾ, ਜੇ ਉਸ ਤੋਂ ਬਾਅਦ ਆ ਗਿਆ ਫਿਰ ਤੁਸੀਂ ਦੇਖੋਗੇ।
ਫਿਰ ਚੌਵੀ ਘੰਟੇ ਤੋਂ ਪਹਿਲਾਂ ਆ ਗਿਆ, ਮੈਨੂੰ ਪਾਠ ਕਰਦੇ ਹੀ ਮੇਰੀ ਤੇ ਬਖਸ਼ ਉਤਰ ਪੈਣੀ ਹੈ, ਕਿਉਂਕਿ ਮੈਨੂੰ ਫਿਰ ਮੈਨੂੰ ਨਾਲੋਂ ਜ਼ਿਆਦਾ ਉਹਨਾਂ ਨੂੰ ਫਿਕਰ ਹੋਣੀ, ਫਟਾਫਟ ਆ ਗਿਆ ਟਾਈਮ ਸਿਰ, ਇਹਨੂੰ ਬਚਾ ਲੈਣਾ, ਇਹਦੀ ਜਾਨ ਬਚਦੀ ਹੈ। ਭਾਵੇਂ ਉਸ ਤੋਂ ਬਾਅਦ ਛੇ ਮਹੀਨੇ ਜੀਏ, ਸਾਲ ਜੀਏ, ਦਸ ਸਾਲ ਜੀਏ, ਪੰਜਾਹ ਸਾਲ ਜੀਏ, ਮੇਰਾ ਫਰਜ਼ ਮੈਂ ਆਪਣਾ ਨਿਭਾਉਣਾ। ਮਗਰ ਨਿਭਾਉਣ ਦਾ ਵੀ ਫਿਰ ਤਾਂ ਮੈਨੂੰ ਲਾਭ ਹੋਵੇ ਜੇ ਮੇਰੇ ਕੋਲ ਆ ਕੇ ਝਾੜਾ ਕਰਾਉਣ। ਇੱਕ ਜ਼ਹਿਰ ਕਢਾ ਲਿਆ, ਮੁੜ ਕੇ ਦੁਬਾਰਾ ਸ਼ਕਲ ਨਹੀਂ ਦਿਖਾਣੀ, ਉਹ ਸਾਰਾ ਭਾਰ ਤਾਂ ਮੇਰੇ ਤੇ ਰਹਿੰਦਾ। ਇਸ ਲਈ ਆਪਾਂ ਕੋਸ਼ਿਸ਼ ਇਹੀ ਰੱਖੀ ਹੈ ਵੀ ਭੋਲੇਨਾਥ ਨੂੰ ਕਹੀਦਾ ਜਰਾ ਘੱਟ ਭੇਜ ਜਰਾ।
ਹੂੰ ਕਹਿੰਦੇ ਵੀ ਤੁਹਾਡੇ ਤੁਹਾਨੂੰ ਬਾਹਰ ਬਾਹਰੋਂ ਵੀ ਫੋਨ ਆਉਂਦੇ ਨੇ ਵੀ ਸਾਡਾ ਇਸ ਤਰ੍ਹਾਂ ਦਾ ਹੋ ਗਿਆ, ਯੂਪੀ ਬਿਹਾਰ ਤੱਕ ਦੇ, ਕਿੱਥੋਂ ਕਿੱਥੋਂ ਆਉਂਦੇ ਆ?
ਯੂਪੀ ਬਿਹਾਰ ਅੰਮ੍ਰਿਤਸਰ ਤੋਂ ਦਸ ਫੋਨ ਆ ਗਏ, ਦੁਬਈ ਤੋਂ ਆ ਰਹੇ ਆ, ਕੈਨੇਡਾ ਤੋਂ ਆ ਰਹੇ ਆ। ਹੁਣ ਦੱਸੋ ਮੈਂ ਕਿੱਥੇ ਚਲੇ ਜਾਵਾਂ? ਮੇਰੇ ਕੋਲ ਕੋਲ ਇੰਨੀ ਪੈਸਾ ਵੀ ਜਿਹੜਾ ਮੈਂ ਖੜੇ ਪੈਰ ਵੀਜ਼ਾ ਲਵਾ ਲੂੰ, ਟਿਕਟ ਕਰਾ ਲੂੰ। ਅੱਜ ਬਾਰਾਂ ਦਿਨ ਹੋ ਗਏ ਮੇਰਾ ਫੋਨ ਪਾਣੀ ਪਿਆ, ਮੀਂਹ ਵਿੱਚ ਖਰਾਬ ਪਿਆ, ਮੈਂ ਉਹ ਤਾਂ ਲੈ ਨਹੀਂ ਸਕਿਆ, ਤੇ ਦੁਬਈ ਜਾਣ ਨੂੰ, ਕੈਨੇਡਾ ਜਾਣ ਨੂੰ ਕਿੱਥੋਂ ਪੈਸੇ ਲੈ ਲਾਂ?
ਹੂੰ ਪਰ ਫਿਰ ਵੀ ਲੋਕਾਂ ਦਾ ਭਲਾ ਕਰਦੇ ਆ ਤੁਸੀਂ, ਹੈ ਨਾ?
ਮੈਂ ਬੈਠਾ ਮੈਂ ਸਰੇਆਮ ਚੌਂਕ ਦਾ ਐਡਰੈਸ ਹੈ, ਚੌਂਕ ਦੇ ਗੱਭੇ ਹੀ ਬੈਠਾ, ਮੇਰਾ ਫੋਨ ਜ਼ਰੂਰ ਬੰਦ ਆ ਰਿਹਾ। ਇਸ ਲਈ ਮੈਂ ਸਭ ਤੋਂ ਗਲਤੀ ਮੰਨਦਾ ਵੀ ਮੇਰਾ ਫੋਨ ਬੰਦ ਆ।
ਅੱਛਾ, ਇਹ ਇਹ ਜਿਹੜਾ ਸਾਉਣ ਦਾ ਮਹੀਨਾ ਆ ਰਿਹਾ, ਕੀ ਕੀ ਧਿਆਨ ਰੱਖਣਾ ਲੋਕਾਂ ਨੂੰ ਤੇ ਬਾਏ ਦਾ ਵੀ ਜੇ ਕਿਤੇ ਅ, ਸੱਪ ਅ, ਘਰ ਦੇ ਵਿੱਚ ਆਉਂਦਾ ਹੈ ਜ਼ਹਿਰੀਲਾ ਜਾਂ ਫਿਰ ਕਿਸੇ ਤਰੀਕੇ ਦਾ ਵੀ ਆਉਂਦਾ, ਤਾਂ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈ?
ਸਭ ਤੋਂ ਪਹਿਲਾਂ ਘਰ ਦੇ ਵਿੱਚ ਜਿਹੜਾ ਆਪਾਂ ਖਾਣਾ ਬਣਾਉਂਦੇ ਹਾਂ, ਖਾਣਾ ਬਣਾਉਣ ਤੋਂ ਪਹਿਲਾਂ ਸਵੇਰੇ ਉੱਠਦੇ ਕੱਚੀ ਲੱਸੀ ਦਾ ਛਿੱਟਾ ਦਿੱਤਾ ਜਾਵੇ ਰਸੋਈ ਖਾਨੇ 'ਚ। ਦੂਜਾ ਨੰਬਰ, ਕਦੀ ਵੀ ਸੁੱਕਾ ਧਨੀਆ ਤੜਕੇ 'ਚ ਨਹੀਂ ਪਾਉਣਾ,
ਅੱਛਾ।
ਪੀਸਿਆ ਧਨੀਆ ਲਓ ਪਾਓ, ਕਿਉਂਕਿ ਸੁੱਕੇ ਧਨੀਆ ਤੁਹਾਡੇ ਪਾਉਣ ਨਾਲ ਤੁਹਾਡੇ ਪਿਛਲੇ ਕਰਮ ਤੁਹਾਡੇ ਸਾਹਮਣੇ ਆ ਜਾਣੇ ਆ।
ਹੂੰ
ਕਿਉਂਕਿ ਸੁੱਕਾ ਧਨੀਆ ਐਸੀ ਆਈਟਮ ਹੈ ਵੀ ਤੁਹਾਡੇ ਘਰੇ ਸੜਿਆ ਨਹੀਂ ਤੇ ਸੱਪ ਅੰਦਰ ਵੜਿਆ ਨਹੀਂ।
ਹੂੰ ਇਹ ਕਾਰਨ ਹੈ।
ਹਾਂ,
ਤੇ ਜਿਵੇਂ ਜਿਹੜੇ ਮਾਰ ਦਿੰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਕੀ ਕਰਨ, ਵੀ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਜਾਂ ਫਿਰ ਕੀ ਕਰਨਾ ਚਾਹੀਦਾ?
ਮਾਰਨ ਵਾਲੇ ਆਪਣੇ ਹਿੰਦੂ ਤਾਂ ਹੈ ਨਹੀਂ, ਹਿੰਦੂ ਜਲਦੀ ਮਾਰਦਾ ਨਹੀਂ, ਮੁਸਲਮਾਨ ਦੇਖਦੇ ਛੱਡਦਾ ਨਹੀਂ, ਕਿਉਂਕਿ ਸਾਡੇ ਧਰਮ ਤੋਂ ਉਹ ਪਿੱਛੇ ਫਟਦੇ ਆ।
ਹੂੰ ਹੂੰ ਹੂੰ
ਹਿੰਦੂ ਇਨਸਾਨ ਬਹੁਤ ਹੀ ਕਦਰ ਪਾਉਂਦਾ ਵੀ ਕਿਸੇ ਘਰੇ ਆਇਆ, ਉਹ ਕੋਸ਼ਿਸ਼ ਇਹ ਕਰਦਾ ਵੀ ਇੱਕ ਜਗ੍ਹਾ ਛੱਡ ਕੇ ਦੂਜੇ ਨੂੰ ਲੱਭ ਲਓ, ਇੱਧਰ ਨਹੀਂ ਲੱਭਿਆ ਤੀਜਾ ਲੱਭ ਲਓ। ਜੇ ਨਹੀਂ ਬੰਦਾ ਕੋਈ ਲੱਭਦਾ ਸੇਵਾਦਾਰ, ਅਖੀਰ ਕਹਿੰਦੇ ਯਾਰ ਚੱਲ ਕੋਈ ਨਹੀਂ, ਇੱਕ ਤੇ ਦੋ ਰਹਿਣਗੇ, ਪੈਸੇ ਲੈ ਜਾਣਗੇ, ਜਾਨ ਤਾਂ ਬਚੂ। ਉਹ ਬੱਚਾ ਹੀ ਜਾਨ ਪਿੱਛੇ ਪੈਸਾ ਦਿੰਦੇ ਆ, ਉਹਨਾਂ ਨੂੰ ਪੈਸਾ ਕਮਾਉਣ ਦਾ ਢੰਗ ਹੈ। ਉਹ ਅੰਦਰ ਜਾਂਦੇ ਆ, ਲੱਖ ਲੱਖ ਐਡੇ ਐਡੇ ਚੋਲੇ ਪਾਏ ਆ, ਕੰਬਲ ਜਿਹਾ ਪਾ ਲੈਣਗੇ ਉੱਪਰ, ਬੀਨ ਵਜਾਣਗੇ। ਸੱਪ ਦੇ ਕੰਨ ਨਹੀਂ ਹੈ, ਤੈਨੂੰ ਬੀਨ ਦੀ ਆਵਾਜ਼ ਕਿੱਥੋਂ ਸੁਣੂ? ਕਹਿੰਦੇ ਜੀ ਫਣੀਅਰ ਖੜ ਗਿਆ। ਹਾਂਜੀ ਖੜ ਗਿਆ, ਮੈਂ ਗਰੰਟੀ ਕਰਨਾ ਸਭ ਫਣੀਅਰ ਜੋ ਖੜਦਾ ਸਾਹਮਣੇ ਫਨ ਖੜ ਕੇ। ਤੁਸੀਂ ਬੀਨ ਲੈ ਲਓ ਚਾਹੇ ਡੰਡਾ ਲੈ ਲਓ, ਡੰਡਾ ਘੁਮਾਓਗੇ ਐ ਸੱਪ ਧੁੰਨ ਕਿਉਂ ਘੁਮਾਉਂਦਾ? ਕਿਉਂਕਿ ਉਹਦੀ ਜਾਨ ਉਹਦੇ ਸਿਰ ਤੇ ਹੈ, ਉਹਦੇ ਮੂੰਹ 'ਚ ਬੀਨ ਹੈ। ਸਾਨੂੰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ, ਅਣਦੇਖਿਆ ਅੰਨਾ, ਵੀ ਅੱਖਾਂ ਵਾਲਾ ਅੰਨਾ ਦੁਨੀਆ ਨੂੰ ਉਹ ਦਿਖਾ ਰਿਹਾ।
ਅੱਛਾ, ਜਿਹੜਾ ਸੱਪ ਹੈ ਉਹ ਕਦੋਂ ਇਨਸਾਨ ਨੂੰ ਨੁਕਸਾਨ ਪਹੁੰਚਾਉਂਦਾ ਹੈ, ਕਦੋਂ ਉਹ ਡੰਗਦਾ ਕਦੋਂ ਆ?
ਜਦੋਂ ਇਨਸਾਨ ਉਹਨਾਂ ਨਾਲ ਪੰਗੇ ਲੈਂਦਾ, ਛੇੜਖਾਨੀਆਂ ਕਰਦਾ।
ਹੂੰ
ਜਿਵੇਂ ਹੁਣ ਇੱਕ ਡੰਡਾ ਮਾਰਿਆ, ਉਹ ਬੈੱਡ ਨੀਚੇ ਵੜ ਗਿਆ ਜਾਂ ਕਿਧਰੇ ਵੜ ਗਿਆ, ਉਹ ਕਹਿੰਦਾ ਲੈ ਵੀ ਇਹਦੀ ਕਮਰ ਟੁੱਟ ਗਈ ਆ, ਰੀਹ ਟੁੱਟ ਗਈ ਆ, ਲੈ ਹੁਣ ਕੋਈ ਗੱਲ ਨਹੀਂ, ਹੁਣ ਜ਼ਹਿਰ ਨਹੀਂ ਪਾਏਗਾ, ਮੈਂ ਦੇਖਦਾ। ਜਦ ਨੂੰ ਉਹ ਦੇਖਣ ਨੂੰ ਵੜਦਾ, ਫਿਰ ਉਹ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਕਾਕਾ ਤੈਨੂੰ ਡੰਗ ਕਿੱਥੇ ਪੈਣਾ।
ਹੂੰ ਮਤਲਬ ਪਹਿਲਾਂ ਆਪ ਕਦੇ ਵੀ ਨਹੀਂ ਸੱਪ ਕਿਸੇ ਨੂੰ ਛੇੜਦੇ ਹੁੰਦੇ ਹਨ?
ਬਹੁਤ ਜਿਸ ਜਗ੍ਹਾ ਤੁਸੀਂ ਮੇਰੇ ਕੋਲ ਖੜੇ ਹੋ ਇਸ ਵੇਲੇ ਤਾਂ ਚੱਲ ਹਲੇ ਘਾਹ ਉਹ ਉਮਸ ਬਹੁਤ ਹੈ ਤੇ ਗਰਮੀ ਬਹੁਤ ਹੈ, ਸਾਨੂੰ ਨਹੀਂ, ਮਗਰ ਕੋਸ਼ਿਸ਼ ਤਾਂ ਸੀਗੀ ਵੀ ਕੱਲ੍ਹ ਵੀ ਦੇਖਿਆ ਇੱਥੇ ਘੁੰਮਦਾ ਆਪਣੇ ਅੰਦਰ ਹੀ, ਵੀ ਚਾਹੇ ਤੁਸੀਂ ਆਏ, ਬੱਚੇ ਆਏ ਆ, ਦੋਨੋਂ ਭਰਾ ਮੇਰੇ ਛੋਟੇ ਨਿਕਲ ਆਉਂਦਾ। ਮੈਂ ਕਿਹਾ ਇਸ ਵੇਲੇ ਕੋਈ ਨਹੀਂ ਹੈ।
ਹੂੰ ਨਹੀਂ ਹੈ।
ਆਹ ਦੇਖ ਮਿੱਟੀਆਂ ਦੇ, ਆਹ ਮਿੱਟੀਆਂ ਦੀ ਖੋਦ ਹੈ, ਆਹ ਫੱਕ ਪਵਾਈ ਹੈ, ਆਹ ਪੂਰੀ ਬਣਾ ਸਕਦਾ।
ਹੂੰ ਹੂੰ ਇਧਰੋਂ ਸੱਪ ਨਿਕਲਦੇ ਕੀ ਹੈਗਾ?
ਨਹੀਂ, ਇਹਦੇ ਇਹ ਫੱਕ ਸਿਰਫ ਸੱਪ ਬਹਿੰਦਾ ਠੰਡਕ ਨਾਲ।
ਅੱਛਾ।
ਆਹ ਦੇ ਆਹ ਸਾਰੀ ਫੱਕ 'ਚ ਸੱਪ ਕਿਸੇ ਵਕਤ ਵੀ ਬਹਿ ਸਕਦਾ।
ਹੂੰ
ਇਹਨਾਂ ਦੀ ਫੱਕ ਵਾ ਮਤਲਬ ਇਹ ਬਣਾਇਆ ਵੀ ਭਾਈ ਤੁਸੀਂ ਆਓ ਠੰਡੀ ਜਗ੍ਹਾ ਰਹੋ, ਉਹਨਾਂ ਨੂੰ ਠੰਡਕ ਆ ਫੱਕ ਦਿੰਦੀ ਹੈ।
ਹੂੰ ਹੂੰ ਮਤਲਬ ਆ ਜਿਹੜੀ ਮਿੱਟੀ ਪਵਾਈ ਹੈਗੀ ਹੈ ਤੁਸੀਂ, ਇਹ ਉਹਨਾਂ ਵਾਸਤੇ ਪਵਾਈ ਹੈ?
ਹਾਂ, ਉਹਨਾਂ ਵਾਸਤੇ ਜ਼ਰੂਰੀ ਸੀ, ਕਿਉਂਕਿ ਮੈਨੂੰ ਸੇਵਾ ਮਿਲਦੀ ਨਹੀਂ ਪਈ, ਤੇ ਜਿਹੜੇ ਮੇਰੇ ਅੰਦਰ ਮੈਂ ਉਹਨਾਂ ਨੂੰ ਗਰਮੀ ਥੋੜ੍ਹਾ ਮਾਰਨਾ, ਮੈਂ ਆਪਣੇ ਦੇਵਤਾ ਨਹੀਂ ਮਾਰ ਸਕਦਾ ਬਾਈ।
ਹੂੰ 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 ਹੂੰ
ਇਸ ਲਈ ਉਹਨਾਂ ਕਿਹਾ ਵੀ ਤੁਸੀਂ ਆਪਣੀ ਜਗ੍ਹਾ ਬਣਾਤੀ ਹੈ ਭਾਈ, ਉਹਨਾਂ ਨੇ ਰਲ ਕੇ ਅਸੀਂ ਦੋ ਟਰਾਲੀਆਂ ਫੱਕ ਦੀ ਪਵਾਤੀਆਂ, ਫੱਕ 'ਚ ਰਹੋ। ਇੱਥੇ ਦਰਵੇਸ਼ ਵੀ ਘੁੰਮਦੇ ਆ ਚੌਵੀ ਘੰਟੇ, ਦਰਵੇਸ਼ਾਂ ਨੇ ਵੀ ਆਏ ਰਹਿਣਾ।
ਅੱਛਾ, ਇਸ ਏਰੀਏ ਦੇ ਵਿੱਚ ਜਿੱਥੇ ਆਪਾਂ ਖੜੇ ਆ, ਵੀ ਕਹਿੰਦੇ ਤੁਸੀਂ ਸੱਪ, ਕਿੰਨੇ ਕੇ ਸੱਪ ਹੋਣਗੇ, ਵੀ ਕਿੰਨੇ ਕੇ ਜ਼ਹਿਰੀਲੇ ਸੱਪ ਹੋਣਗੇ ਇੱਥੇ?
ਬਹੁ ਇਸ ਵੇਲੇ ਦੇਖ, ਇਸ ਵੇਲੇ ਗਰਮਾਇਸ਼ ਹੈਗੀ ਆ, ਸੌਣ ਨੂੰ ਹਲੇ ਚਾਰ ਪੰਜ ਦਿਨ ਪਏ ਆ। ਜਿੱਦਣ ਸੌਣ ਚੜ੍ਹੇਗਾ ਉਦਣ ਸੌਣ ਚੜ੍ਹਦੇ ਮੇਰੇ ਕੋਲ ਪਹਿਲੇ ਨੌ ਵਜੇ ਆ ਜਾਓ ਤੇ ਗਿਆਰਾਂ ਵਜੇ ਤੱਕ ਤੁਹਾਨੂੰ ਇੱਥੇ ਪਤਾ ਦੱਸ ਦਾਂਗੇ ਵੀ ਕਿਹੜਾ ਕਿਹੜਾ ਸੱਪ ਇਸ ਵੇਲੇ ਬਾਹਰ ਆ ਚੁੱਕਾ ਤੇ ਤੁਹਾਨੂੰ ਦਿਖਾ ਵੀ।
ਅੱਛਾ, ਕਹਿੰਦੇ ਨੇ ਵੀ ਸੱਪ ਦਾ ਕੋਈ ਏਰੀਆ ਹੁੰਦਾ ਵੀ ਉਹ ਉਹਨੇ ਏਰੀਏ ਦੇ ਵਿੱਚ ਰਹਿੰਦੇ ਨੇ, ਵੀ ਇਸ ਤਰ੍ਹਾਂ ਦਾ ਵੀ ਕੁਛ ਹੈ?
ਨਾ, ਸੱਪ ਦਾ ਕੋਈ ਏਰੀਆ ਨਹੀਂ, ਸੱਪ ਦਾ ਏਰੀਆ ਕੋਈ ਨਹੀਂ ਹੈਗਾ ਜੀ।
ਹਾਂ
ਸੱਪ ਦਾ ਏਰੀਆ ਸਿਰਫ ਇੱਧਰ ਉਹ ਹੈ ਵੀ ਜਿਸ ਵੇਲੇ ਜਿਹਦੇ ਘਰੇ ਵਰਦੇ ਆ, ਧਰਤੀ ਉਹਨਾਂ ਦੀ ਮੇਨ ਹੈ, ਅਸੀਂ ਉਹਨਾਂ ਦੇ ਕਿਰਾਏਦਾਰ ਆ।
ਹਾਂ ਹਾਂ ਜੀ।
ਜੇ ਤੁਸੀਂ ਕਹੋ ਵੀ ਅੱਜ ਮੈਂ ਮੇਰੀ ਕੋਠੀ ਹੈ ਤੇ ਮੈਂ ਸੱਪ ਮਾਰ ਦਾਂਗਾ, ਇਹ ਮੇਰੀ ਬੇਵਕੂਫੀ ਹੈ।
ਹੂੰ ਹੂੰ
ਕਿ ਸਾਡੇ ਕੋਲ ਪੱਲੇ ਕੀ ਹੈ? ਖਾਲੀ ਆ ਤਾਂ ਖਾਲੀ ਆ ਜਾਣਾ। ਕਰੋੜਾਂ ਬਣਾ ਲਾ, ਅਰਬਾਂ ਦੀ ਪ੍ਰਾਪਰਟੀ ਬਣਾ ਲਓ, ਤੁਹਾਡੇ ਨਾਲ ਨਹੀਂ ਜਾਣੀ, ਨਾਲ ਜਾਣੀ ਤੁਹਾਡੀ ਸੇਵਾ, ਦਾਨ ਪੁੰਨ।
ਹੂੰ ਹਾਂ। ਅੱਛਾ, ਤੁਸੀਂ ਫਿਰ ਅ, ਲੋਕਾਂ ਦੇ ਨਾਲ ਕਿਵੇਂ ਮਿਲਦੇ ਹੋ, ਕਿ ਕਿਵੇਂ ਤੁਹਾਨੂੰ ਕੰਟੈਕਟ ਕਰਦੇ ਨੇ ਲੋਕ?
ਅੱਗੇ ਤਾਂ ਮੈਨੂੰ ਫੋਨ ਨਾਲ ਕਨੈਕਟ ਕਰਦੇ ਸੀਗੇ, ਜ਼ਿਆਦਾ ਮੇਰਾ ਨਾਮ ਚੱਲਦਾ ਜੀ, ਨਾਮ ਤੇ ਮੇਰੇ ਕੋਲ ਆ ਜਾਂਦੇ। ਜਿਵੇਂ ਹੁਣ ਕਿਸੇ ਮਹੱਲੇ 'ਚ ਸੱਪ ਆ ਗਿਆ, ਉਹ ਭਾਈ ਸਾਹਿਬ ਆ ਗਿਆ, ਇੱਕ ਦੂਜੇ ਨਾਲ ਗੱਲ ਕਰਦੇ ਆ, ਕਹਿੰਦੇ ਇੱਥੇ ਨਹੀਂ ਜੀ, ਉਹ ਗੋਪਾਲ ਨਗਰ ਚਲੇ ਜਾਓ। ਗੋਪਾਲ ਨਗਰ ਚੌਂਕ ਤੋਂ ਮੈਂ ਪੁੱਛਦੇ ਆ, ਫਿਰ ਮੇਰੇ ਕੋਲ ਕੰਢੇ ਤੇ ਆਉਂਦੇ ਆ। ਬੰਦਾ ਆਂਦਾ, ਲੈ ਕੇ ਜਾਂਦਾ, ਆਪਾਂ ਵੀ ਮਿੰਟ ਜਾ ਕੇ ਕੁਛ ਨਹੀਂ ਕਹੀਦਾ। ਉਹਨਾਂ ਨੂੰ ਕਹੀਦੇ, ਭੈਣ ਜੀ ਮੈਂ ਇੱਕ ਮਿੰਟ ਜਰਾ ਚੈੱਕ ਕਰਕੇ ਆਇਆ ਵੀ ਹੈਗਾ ਜਾਂ ਨਹੀਂ, ਮੈਨੂੰ ਦਿਖਦਾ, ਮੈਂ ਰੰਗ ਦੇਖਦਾ, ਫਿਰ ਪੁੱਛਣਾ ਵੀ ਕਿੰਨੇ ਦੇਖਿਆ। ਜਿਹੜੇ ਬੱਚੇ ਨੇ ਜਾਂ ਕੁੜੀ ਨੇ ਜਾਂ ਭੈਣ ਨੇ ਦੇਖਿਆ ਹੁੰਦਾ, ਉਹ ਕਹਿੰਦੀ ਭਾਈ ਮੈਂ ਦੇਖਿਆ, ਅੰਕਲ ਮੈਂ ਦੇਖਿਆ। ਮੈਂ ਬੇਟਾ ਆਹ ਰੰਗ ਦਾ? ਉਹ ਕਹਿੰਦੇ ਹਾਂਜੀ। ਉਹਨਾਂ ਦੇ ਘਰ ਦੇ ਕਹਿੰਦੇ ਤੁਸੀਂ ਚਾਹ ਬਣਾਓ, ਜਾਨੂੰ ਉਹ ਚਾਹ ਬਣਾ ਕੇ ਲਿਆਂਦੇ ਆ, ਜਾਨੂੰ ਮੈਂ ਸੱਪ ਲੈ ਕੇ ਕੁਰਸੀ ਤੇ ਆ ਕੇ ਬਹਿ ਜਾਂਦਾ ਚੌੜਾ ਹੋ ਕੇ।
ਹੂੰ ਓਨੇ ਦੇਰ ਨੂੰ ਤੁਸੀਂ ਫੜ ਵੀ ਲੈਂਦੇ ਹੋ?
ਚਾਹ ਨਹੀਂ ਬਣਦੀ, ਚਾਹ ਧਰੀ ਨਹੀਂ ਜਾਂਦੀ, ਮੈਂ ਸੱਪ ਲੈ ਕੇ ਬਾਹਰ ਆ ਜਾਂਦਾ।
ਹਾਂ।
ਔਰ ਜਾਨੂੰ ਚਾਹ ਆਉਂਦੀ ਹੈ ਤੇ ਚਾਹ ਲੈ ਕੇ ਆਉਣ ਵਾਲੇ ਕਹਿੰਦੇ ਮੈਂ ਜੀ ਵੀਰ ਜੀ ਤੁਸੀਂ ਸੱਪ ਫੜ ਲਿਆ?
ਅੱਛਾ। ਹਾਂ।
ਮੈਂ ਨਹੀਂ, ਹਲੇ ਮੈਂ ਚਾਹ ਨਹੀਂ ਪੀਤੀ, ਮੈਂ ਚਾਹ ਪੀ ਕੇ ਸੱਪ ਫੜੂੰਗਾ।
ਹੂੰ
ਮੈਂ ਸਰੀਰ ਥੱਕਿਆ ਹੋਇਆ, ਮੈਂ ਮਜ਼ਾਕ ਕਰਦਾ ਉਹਨਾਂ ਨੂੰ।
ਅੱਛਾ।
ਜਦ ਮੈਂ ਚਾਹ ਪੀ ਲੈਣਾ, ਨਾਲੇ ਮੈਂ ਉਹਨਾਂ ਨੂੰ ਕਹਿੰਦਾ ਚਲੋ ਜੀ ਇੱਕ ਬੰਦਾ ਭੇਜੋ ਮੋਟਰਸਾਈਕਲ ਵਾਲਾ ਤੇ ਇੱਕ ਡੱਬਾ ਮੰਗਾਓ। ਕਹਿੰਦੇ ਸੱਪ ਫੜਿਆ। ਮੈਂ ਤੈਨੂੰ ਡੱਬਾ ਮੰਗਾਉਣ ਨੂੰ ਗਿਆ, ਸੱਪ ਤਾਂ ਮੇਰੀ ਪਹਿਲੀ ਬਾਂਹ ਨਾਲ ਲਪੇਟਿਆ ਹੋਇਆ।
ਅੱਛਾ, ਮਤਲਬ ਸੱਪ ਤੁਸੀਂ ਘਰ ਦੇ ਅੰਦਰ ਵੜਦੇ ਸਾਰ ਹੀ ਪਤਾ ਕਰ ਲੈਂਦੇ ਵੀ ਕਿਹੜੇ ਕੋਨੇ 'ਚ ਬੈਠਾ ਹੈਗਾ ਤੇ ਕਿਵੇਂ ਉਹਨੂੰ ਫੜ ਕੇ ਪਹਿਲਾਂ ਹੀ ਰੱਖ ਲੈਂਦੇ ਹੋ ਵੀ ਬ- ਬੰਦੇ ਨੂੰ ਬਾਅਦ 'ਚ ਦਾ।
ਹਾਂ, ਉਹ ਆਪਣੀ ਹੈ, ਫਰਕ ਨਹੀਂ ਰੱਖਦਾ, ਫਰਕ ਨਹੀਂ ਰੱਖਦਾ। ਜਿਸ ਨਾਲ ਮੈਂ ਚਾਹ ਕਹਿੰਦਾ ਨਾ, ਚਾਹ ਤੋਂ ਬਾਅਦ ਮੈਂ ਆਪਣੀ ਬਖਸ਼ ਨੂੰ ਅੱਧੀ ਕਰ ਦਿੰਦਾ।
ਅੱਛਾ।
ਜੇ ਉਹਨੂੰ ਚਾਹ ਕਹਿਤੀ, ਅੱਧੀ ਬਖਸ਼ ਦਾ ਮਤਲਬ ਇਹ ਹੁੰਦਾ ਵੀ ਮੈਂ ਸਿਰਫ ਅੰਦਰ ਜਾਣਾ, ਸੱਪ ਨੂੰ ਫੜਨਾ, ਉਹਨੂੰ ਕਹਿਣਾ ਵੀ ਬਾਂਹ ਨਾਲ ਲਪੇਟ ਜਾ, ਉੱਤੇ ਪਾ ਲੈਣਾ ਮੈਂ ਕੱਪੜਾ।
ਹੂੰ
ਕਿਉਂਕਿ ਜਿਹੜੀ ਭੈਣ ਮੈਨੂੰ ਦੁਬਾਰਾ ਚਾਹ ਬਣਾ ਕੇ ਲਿਆਊਗੀ, ਉਹ ਚਾਹ ਦੇਣ ਲੱਗੇ ਸੱਪ ਦੇਖੇਗਾ ਘਬਰਾ ਨਾ ਜਾਵੇ।
ਘਬਰਾ ਨਾ ਜਾਵੇ।
ਆਪਣੇ ਮਜ਼ੇ ਨਾਲ ਖੱਬੇ ਹੱਥ ਨਾਲ ਚਾਹ ਪੀ ਲੈਣੀ ਹੈ, ਚਾਹ ਪੀ ਕੇ ਕੱਪ ਰੱਖ ਦੇਣਾ। ਜਦੋਂ ਕਹਿੰਦਾ ਮੈਂ ਡੱਬਾ ਤੇ ਲਿਆਓ, ਫਿਰ ਭੈਣ ਜੀ ਤੁਹਾਡੀ ਕਹਿੰਦੇ ਭਾਜੀ ਤੁਸੀਂ ਸੱਪ ਤਾਂ ਫੜਿਆ ਨਹੀਂ। ਮੈਂ ਤੁਹਾਨੂੰ ਚਾਹ ਮੈਂ ਪੀ ਲਈ, ਡੱਬਾ ਮੰਗਾਓ, ਸੱਪ ਤਾਂ ਮੇਰੀ ਬਾਂਹ ਨਾਲ ਪਹਿਲੇ ਹੀ ਲਪੇਟਿਆ ਹੋਇਆ।
ਹੂੰ ਸੱਪ ਤਾਂ ਹੱਥਾਂ 'ਚ ਲੱਗ। ਹਾਂ।
ਉਹ ਦੇਖ ਕੇ ਹੈਰਾਨ, ਕਹਿੰਦੇ ਭਾਜੀ ਤੁਸੀਂ ਗਏ ਕਦੋਂ ਅੰਦਰ ਤੇ ਲੈ ਕੇ ਕਦੋਂ ਆ ਗਏ?
ਹਾਂ।
ਮੈਂ ਸਾਰੀ ਭੋਲੇਨਾਥ ਦੀ ਕਿਰਪਾ ਹੀ ਹੈ।
ਅੱਛਾ, ਹੁਣ ਆ- ਆਉਣ ਵਾਲੇ ਆ ਸਾਉਣ ਚੜ੍ਹਨ ਵਾਲਾ ਹੀ ਹੈ ਹੁਣ ਤਾਂ, ਕਿੰਨੇ ਕੁ ਸੱਪ ਦੋ ਤਿੰਨ ਦਿਨਾਂ 'ਚ ਨਜ਼ਰ ਆਏ ਤੁਹਾਨੂੰ?
ਦੋ ਤਿੰਨ ਦਿਨਾਂ ਚ ਨਹੀਂ ਮੈਨੂੰ ਤਾਂ ਨੌ ਦਿਨ ਦੇ ਵਿੱਚ ਮੈਨੂੰ ਆਏ ਤਾਂ ਚਾਰ ਪੰਜ ਨਜ਼ਰ। ਮੈਂ ਸਿਹਤ ਨਾ ਠੀਕ ਹੋਣ ਵਾਲੀ, ਮੇਰੇ ਅੰਦਰ ਹੀ ਘੁੰਮੀ ਜਾਂਦੇ ਘੁੰਮੀ ਜਾਣ, ਮੈਂ ਫੜਦਾ ਨਹੀਂ। ਮੈਂ ਕਿਹਾ ਬਾਹਰ ਬਾਹਰੋਂ ਬਾਰਾਂ ਤੇਰਾਂ ਲਿਆ ਚੁੱਕਾ ਫੜ ਕੇ।
ਅੱਛਾ, ਜੇ ਤੁਹਾਨੂੰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਕਿਵੇਂ ਕਰੂਗਾ ਤੇ ਕਿੱਥੇ ਹੁੰਦੇ ਹੋ ਤੁਸੀਂ, ਕਿਹੜਾ ਨੰਬਰ ਹੈਗਾ ਤੁਹਾਡਾ?
ਮੇਰਾ ਨੰਬਰ ਬਲੌਕ ਪਿਆ ਜੀ, ਉਹ ਮੈਂ ਖੋਲ੍ਹਣਾ ਵੀ ਨਹੀਂ।
ਅੱਛਾ, ਹਾਂ।
ਸਿੱਧੀ ਗੱਲ ਹੈ, ਮੈਂ ਆਪਣਾ ਨੰਬਰ ਨਹੀਂ ਖੋਲ੍ਹਣਾ, ਚਾਹੇ ਜੋ ਮਰਜ਼ੀ ਹੋਵੇ, ਕਿਉਂਕਿ ਨੰਬਰ ਖੋਲ੍ਹਣਾ ਵਾ ਮੈਨੂੰ ਖੋਲ੍ਹੇ ਦਾ ਕੋਈ ਫਾਇਦਾ ਨਹੀਂ।
ਹਾਂ। ਹੂੰ ਹੂੰ
ਜੇ ਮੈਂ ਖੋਲ੍ਹਦਾ ਲੋਕੀ ਝਾੜਾ ਕਰਾਉਣਾ ਨੇ, ਇੱਕ ਝਾੜਾ ਕਰਾ ਕੇ ਦੂਜੇ ਝਾੜੇ ਨਾਲ ਮੈਂ ਆਪਣਾ ਪਿੱਛੇ ਆਪਣੀ ਜਾਨ ਥੋੜ੍ਹਾ ਗਵਾਉਣੀ।
ਅੱਛਾ, ਜਿਹੜੇ ਤੁਹਾਡੇ ਕੋਲ ਝਾੜਾ ਕਰਾਉਣ ਆਉਂਦੇ ਨੇ, ਘੱਟ ਤੋਂ ਘੱਟ ਕਿੰਨੀ ਵਾਰੀ ਤੁਹਾਡੇ ਕੋਲ ਆਉਣਾ ਪੈਣਾ ਉਹਨਾਂ ਨੂੰ?
ਸਿਰਫ ਤਿੰਨ ਦਿਨ ਦਾ ਵਾਸਤਾ ਵਾ। ਪਹਿਲਾ ਝਾੜਾ ਕਰਾ ਜੋ, ਦੂਜਾ ਝਾੜਾ ਮੇਰੇ ਕੋਲ ਦਸ ਵਜੇ ਤੋਂ ਪਹਿਲਾਂ ਪਹਿਲਾਂ ਕਰਾ ਕੇ, ਤੀਜਾ ਝਾੜਾ ਮੇਰੇ ਕੋਲ ਸ਼ਾਮ ਨੂੰ ਕਰਾ ਲਓ ਅੱਠ ਵਜੇ ਤੋਂ ਬਾਅਦ। ਮੇਰਾ ਤੀਜਾ ਝਾੜਾ ਇੱਕ ਦਿਨ ਤੁਹਾਨੂੰ ਮਾਫ ਹੈ।
ਮੈਂ ਇੱਕ ਦਿਨ ਹੀ ਡਬਲ ਝਾਰਾ ਕਰ ਦਾਂਗਾ, ਉਹ ਤੁਹਾਨੂੰ ਤੀਜੇ ਦਿਨ ਸਾਥ ਦੇਗਾ। ਉਸ ਤੋਂ ਮੇਰੇ ਕੋਲ ਆਉਣ ਦੀ ਲੋੜ ਕੋਈ ਨਹੀਂ।
ਠੀਕ ਹੈ। ਗੱਲਬਾਤ ਕੀਤੀ, ਸਾਡੇ ਨਾਲ ਭਰਜੀ ਮੌਜੂਦ ਨੇ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਇੰਟਰਵਿਊਆਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਸੀ ਕਿ ਜਿਸ ਦੇ ਵਿੱਚ ਅ, ਲੋਕ ਅਵੇਅਰ ਹੋ ਸਕਣ ਵੀ ਸੱਪਾਂ ਦੇ ਪ੍ਰਤੀ ਅਵੇਅਰ ਹੋ ਸਕਣ, ਕਿਉਂਕਿ ਕਹਿੰਦੇ ਨੇ ਵੀ ਸੱਪ ਸਾਨੂੰ ਨੁਕਸਾਨ ਕਦੇ ਨਹੀਂ ਪਹੁੰਚਾਉਂਦੇ ਨੇ, ਜਦੋਂ ਅਸੀਂ ਉਹਨਾਂ ਨੂੰ ਛੇੜਦੇ ਹਾਂ ਉਦੋਂ ਨੁਕਸਾਨ ਪਹੁੰਚਾਉਂਦੇ ਨੇ। ਤੇ ਆਉਣ ਵਾਲੇ ਅ, ਸਾਉਣ ਦੇ ਮਹੀਨੇ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਹੋਣੇ ਆ, ਤਾਂ ਖਿਆਲ ਰੱਖਿਓ। ਅ, ਭਰਤ ਜੀ ਕੰਟੈਕਟ ਨੰਬਰ ਤੁਹਾਨੂੰ ਦੇ ਹੀ ਦਿੱਤਾ ਹੈਗਾ, ਤਾਂ ਉਸ ਦੇ ਨਾਲ ਕੰਟੈਕਟ ਵੀ ਕਰਿਓ ਅ, ਤੇ ਸੱਪਾਂ ਨੂੰ ਨਾ ਮਾਰਿਓ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.